ਐਸਾ ਕੀ ਹੋਇਆ ਕਿ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਕਹਿ ਦਿੱਤਾ ਕਿ ਤੂੰ ਪੈਦਾ ਹੀ ਕਿਉਂ ਹੋਇਆ, ਮਰ ਜਾਂਦਾ?
ਮੇਰੇ ਘਰ ਦੇ ਚਾਹੁੰਦੇ ਸੀ ਕਿ ਮੈਂ ਇੱਕ ਮੁੰਡਾ ਗੈਟਅਪ ਚ ਰਹਾਂ, ਹਨਾ, ਕਿ ਮੈਂ ਮੁੰਡਾ ਬਣ ਕੇ ਇੱਕ ਜ਼ਿੰਦਗੀ ਕੱਟਾਂ ਨਾ।
ਹੂੰ। ਇਹ ਗੱਲ ਕਹਿਣ ਲੱਗੇ ਅੱਖਾਂ ਕਿਉਂ ਭਰ ਰਹੀਆਂ?
ਨਹੀਂ, ਪਰ ਮੈਨੂੰ ਕਿਤੇ ਨਾ ਕਿਤੇ ਆਪਣਾ ਮੈਨੂੰ ਆਪਣਾ ਆਪ ਉਹ ਆਉਂਦਾ ਹੈ ਕਿ ਹਾਂ ਵੀ ਜਿੱਥੇ ਜਿੱਥੇ ਮੇਰੀ ਫੈਮਿਲੀ ਨੇ ਮੇਰੇ ਨਾਲ ਖੜਨਾ ਸੀ ਨਾ, ਅੱਜ ਉੱਥੇ ਮੇਰੇ ਲਈ ਸਮਾਜ ਖੜਾ ਹੈ।
ਹੂੰ। ਜਸਲੀਨ, ਕੋਈ ਗੱਲ ਨਹੀਂ, ਤੁਸੀਂ ਜ਼ਿਆਦਾ ਇਮੋਸ਼ਨਲ ਹੋ ਗਏ,
ਮੇਰੀ ਲਾਈਫ 'ਚ ਦੁੱਖ ਹੀ ਇੰਨੇ ਆਏ ਹੋਏ ਨੇ ਕਿ ਮੈਂ ਇਕੱਲੀ ਬਹਿ ਕੇ ਜੇ ਮੈਂ ਰੋਂਦੀ ਹਾਂ ਨਾ, ਮੇਰੇ ਹੰਝੂ ਮੁੱਕ ਜਾਣਗੇ, ਮੈਨੂੰ ਖੁਦ ਨੂੰ ਪਤਾ ਇਹ ਗੱਲ। ਮੇਰੇ ਮਾਂ ਪਾਪਾ ਨੇ ਮੈਨੂੰ ਕੁੱਟਣਾ, ਮੇਰੇ ਭੈਣ ਭਰਾਵਾਂ ਨੇ ਵੀ ਮੈਨੂੰ, ਮੇਰੇ ਕਜ਼ਨਸ ਜਿਹੜੇ ਚਾਚੇ ਤਾਇਆਂ ਦੇ ਬੱਚੇ ਸੀਗੇ, ਉਹਨਾਂ ਨੇ ਵੀ ਮੇਰੇ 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 ਅਗੇਂਸਟ ਜਾਣਾ ਕਿ ਹਾਂ ਤੂੰ ਗਲਤ ਕਰ ਰਹੀ ਆ ਜੋ ਕਰ ਰਹੀ ਆ।
ਇਸ ਗੱਲ ਤੋਂ ਫਿਰ ਮਾਰ ਪੈਣੀ।
ਬਿਲਕੁਲ ਪੈਣੀ ਜੀ। ਮੈਨੂੰ ਹਰ ਕੋਈ ਬੰਦਾ ਇੱਕ ਟੌਰਚਰ ਕਰ ਰਿਹਾ, ਹਰ ਕੋਈ ਇੱਕ ਮੈਨੂੰ ਗੰਦੀ ਨਿਗਾਹ ਨਾਲ ਦੇਖ ਰਿਹਾ ਨਾ।
ਹੂੰ।
ਇੱਕ ਲਾਈਫ ਦੀ ਸਿਚੁਏਸ਼ਨ ਹੀ ਇਹੋ ਜਿਹੀ ਆ ਗਈ ਨਾ, ਮੇਰੇ ਖੁਦ ਦੇ ਹੀ ਮੇਰੇ ਤੇ ਇੱਕ ਗੰਦੀ ਨਿਗਾਹ ਨਾਲ ਨਿਗਾਹ ਰੱਖ ਰਹੇ ਨੇ ਨਾ। ਤੂੰ ਇਸ ਜਮਾਨੇ ਨਾਲ ਨਹੀਂ ਲੜ ਸਕਦੀ, ਤੂੰ ਨਹੀਂ ਬੋਲਡ ਬਣ ਸਕਦੀ, ਤੂੰ ਸਟਰੋਂਗ ਨਹੀਂ ਹੋ ਸਕਦੀ ਯਾਰ, ਤੈਨੂੰ ਨਹੀਂ ਜੀਣ ਦੇਣਾ ਇਹਨਾਂ ਲੋਕਾਂ ਨੇ, ਇਹ ਸਮਾਜ ਹੀ ਐਵੇਂ ਦਾ।
ਜਦੋਂ ਘਰ ਦੇ ਸਾਥ ਦਿੰਦੇ ਆ ਤਾਂ ਬੰਦਾ ਜਮਾਨੇ ਨਾਲ ਲੜ ਲੈਂਦਾ, ਪਰ ਜਿਸ ਦੇ ਨਾਲ ਘਰ ਦੇ ਹੀ ਲੜਦੇ।
ਨਹੀਂ ਕਹਿੰਦੇ ਘਰ ਦਾ ਭੇਤੀ ਲੰਕਾ ਢਾਹੇ। ਜਿਹੜੇ ਤੁਹਾਨੂੰ ਜਾਣਦੇ ਨਹੀਂ, ਤੁਹਾਨੂੰ ਪਹਿਚਾਣਦੇ, ਉਹਨਾਂ ਨੇ ਤੁਹਾਨੂੰ ਮਾਰ ਕੇ ਕੀ ਲੈਣਾ? ਤੁਸੀਂ ਉਹਨਾਂ ਤੋਂ ਕਿਹੜਾ ਜ਼ਮੀਨ ਵੰਡਾ ਲੈਣੀ ਹੈ?
ਕਿੰਨਰ ਸਮਾਜ ਦੇ ਵਿੱਚ ਤੁਸੀਂ ਆ ਗਏ, ਇੱਥੇ ਵੀ ਸੰਘਰਸ਼ ਕਰਨਾ ਪਿਆ ਕਿ ਇੱਥੇ ਆਸਾਨ ਸੀ ਸਾਰਾ ਕੁਝ? ਪੈਦਾਇਸ਼ੀ ਕਿੰਨਰ ਹੋ, ਫਿਰ ਵੀ ਤੁਸੀਂ ਸਮਾਜ ਦੇ ਵਿੱਚੋਂ, ਪਰ ਮਿਹਨਤ ਅੱਜ ਵੀ ਕਰ ਰਹੇ ਹੋ, ਅੱਜ ਵੀ ਇੱਕ ਨੌਕਰੀ ਕਰਦੇ ਹੋ।
ਹਾਂਜੀ, ਮੈਂ ਕਿਹਾ ਮੈਂ ਜੁੱਤੀ ਉਤਾਰ ਲੈਣੀ ਆ।
ਹਾਂ,
ਇਸ ਤੋਂ ਪਹਿਲਾਂ ਮੈਂ ਕੋਈ ਹਰਕਤ ਕਰਦੀ ਹੈ ਨਾ, ਉਹਨਾਂ ਨਾਲ ਮੇਰੀ ਹੱਥੋਂ ਪਾਈ ਹੁੰਦੀ, ਉਹ ਚੁੱਪ ਚਾਪ ਅੱਗੇ ਨਿਕਲ ਗਏ।
ਤੁਸੀਂ ਰਾਜਨੀਤੀ 'ਚ ਵੀ ਕਿਤੇ ਕਹਿੰਦੇ ਝੰਡੇ ਬੜੇ ਗੱਡੇ ਆ, ਤੁਸੀਂ ਬੜੇ ਲੋਕਾਂ ਦੇ ਵਿਰੋਧ 'ਚ ਬੋਲੇ ਹੋ। ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਚਲੇ ਗਏ ਤੁਸੀਂ ਘੜਾ ਲੈ ਕੇ, ਉਹ ਘੜਾ ਫੋੜਤਾ, ਇਹ ਜਨੂੰਨ ਕਿੱਥੋਂ ਆ ਗਿਆ?
ਉਹ ਪਤਾ ਕੀ, ਮੈਨੂੰ ਤਾਂ ਇੰਨਾ ਪਤਾ ਵੀ ਮਰਿਆਂ ਤੇ ਫੁੱਟਦਾ ਏ, ਹਨਾ, ਬਸ।
ਹੂੰ ਹੂੰ ਪਰ ਉਹ ਜਿੰਦੇ ਆ, ਕੈਪਟਨ ਅਮਰਿੰਦਰ ਸਿੰਘ ਤਾਂ ਹਾਲੇ ਵੀ ਜਿੰਦੇ ਆ। ਡਰ ਨਹੀਂ ਲੱਗਿਆ ਮੁੱਖ ਮੰਤਰੀ ਆ ਉਹ?
ਨਹੀਂ ਨਹੀਂ ਨਹੀਂ, ਕਿਹੜਾ ਗੋਲੀ ਮਾਰ ਦਿੰਦਾ ਜੀ। ਅੱਜ ਮੈਂ ਕਿਸੇ ਨੂੰ ਗਾਲਾਂ ਕੱਢਦਾ ਨਾ, ਮੁੱਖ ਮੰਤਰੀ ਨੂੰ ਜਾਂ ਮੰਤਰੀ ਨੂੰ, ਕਿਸੇ ਨੂੰ, ਉਹਦੀ ਔਕਾਤ ਵੱਧ ਤੋਂ ਵੱਧ ਪਤਾ ਕੀ ਹੈ? ਇੱਕ ਮੇਰੇ ਤੇ ਪਰਚਾ ਦੇਣਗੇ ਚਿੱਟੇ ਦਾ, ਮੇਰੇ ਤੇ ਦੇਸ਼ ਧਰੋਹ ਦਾ ਪਰਚਾ ਦੇਣਗੇ, ਮੈਨੂੰ ਜੇਲ੍ਹ 'ਚ ਸੁੱਟ ਦੇਣਗੇ।
ਹੂੰ
ਫਾਂਸੀ ਤੇ ਤਾਂ ਨਹੀਂ ਲਟਕਾਉਣ ਲੱਗੇ ਜੀ, ਮੈਨੂੰ ਇੰਨਾ ਚੰਗੀ ਤਰ੍ਹਾਂ ਪਤਾ, ਇਹ ਗੱਲ ਮੈਂ ਚੰਗੀ ਤਰ੍ਹਾਂ ਆਪਣੇ ਆਪ ਨਾਲ ਜਾਣਦੀ ਹਾਂ।
ਹੂੰ Onair ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅਸੀਂ ਅਕਸਰ ਦੇਖਦੇ ਹਾਂ ਜਦੋਂ ਕਿਸੇ ਦੇ ਘਰ ਬੱਚਾ ਪੈਦਾ ਹੁੰਦਾ ਤਾਂ ਖੁਸ਼ੀਆਂ ਮਨਾਈਆਂ ਜਾਂਦੀਆਂ, ਢੋਲ ਧਮਾਕੇ ਹੁੰਦੇ ਆ, ਲੱਡੂ ਵੰਡੇ ਜਾਂਦੇ ਆ, ਬਹੁਤ ਸਾਰੀਆਂ ਖੁਸ਼ੀਆਂ, ਬੜੇ ਸਾਰੇ ਚਾਅ, ਕਈ ਕਈ ਦਿਨ ਜਸ਼ਨ ਚੱਲਦੇ ਆ। ਪਰ ਮੈਂ ਅੱਜ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਾਵਾਂਗਾ, ਜਦੋਂ ਪੈਦਾ ਹੋਇਆ ਖੁਸ਼ੀਆਂ ਬੜੀਆਂ ਮਨਾਈਆਂ ਗਈਆਂ, ਉੱਦਾਂ ਹੀ ਲੱਡੂ ਪੇੜੇ ਵੀ ਵੰਡੇ ਗਏ, ਪਰ ਕੁਝ ਦਿਨਾਂ ਦੇ ਬਾਅਦ ਉਸ ਦੇ ਮਾਤਾ-ਪਿਤਾ ਵੱਲੋਂ ਉਸ ਬੱਚੇ ਨੂੰ ਕਿਹਾ ਗਿਆ ਕਿ ਕਾਸ਼ ਤੂੰ ਪੈਦਾ ਹੀ ਨਾ ਹੁੰਦਾ, ਤੂੰ ਮਰ ਜਾ। ਪਰ ਉਸ ਬੱਚੇ ਨੇ ਹਾਰ ਨਹੀਂ ਮੰਨੀ, ਉਸ ਨੇ ਇਸ ਜ਼ਿੰਦਗੀ ਤੋਂ ਅਲਵਿਦਾ ਨਹੀਂ ਕਿਹਾ, ਸੁਸਾਈਡ ਨਹੀਂ ਕੀਤਾ। ਉਸ ਨੇ ਐਸਾ ਮੁਕਾਮ ਹਾਸਲ ਕੀਤਾ ਕਿ ਇੱਕ ਦਿਨ ਸਮਾਜ ਨੇ ਉਸ ਨੂੰ ਇੰਨਾ ਪਿਆਰ ਦਿੱਤਾ ਕਿ ਇੱਕ ਪਾਰਟੀ ਵੱਲੋਂ ਐਮ ਐਲ ਏ ਦੀ ਟਿਕਟ ਦਿੱਤੀ ਗਈ। ਸ਼ਾਹੀ ਸ਼ਹਿਰ ਪਟਿਆਲਾ ਤੋਂ ਉਸ ਬੱਚੇ ਨੇ ਇਲੈਕਸ਼ਨ ਲੜੇ ਐਮਐਲਏ ਦੇ। ਉਹ ਕੌਣ ਨੇ, ਮੇਰੇ ਨਾਲ ਇਸ ਵਕਤ ਮੌਜੂਦ ਹੈ, ਗੱਲਬਾਤ ਕਰਾਂਗੇ। ਜਸਲੀਨ ਪਟਿਆਲਾ, ਬਹੁਤ ਬਹੁਤ ਸਵਾਗਤ ਹੈ ਜਸਲੀਨ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਸਾਰੀ ਪਰਸਨੈਲਿਟੀਆਂ ਨੇ ਤੁਹਾਡੀਆਂ, ਬਹੁਤ ਸਾਰਾ ਨਾਂ ਹੈ ਤੁਹਾਡਾ। ਜਸਲੀਨ ਪਟਿਆਲਾ ਅੱਜ ਇੱਕ ਫੇਮਸ ਚਿਹਰਾ ਹੋ ਗਿਆ, ਪਰ ਤੁਸੀਂ ਕਿੰਨਰ ਸਮਾਜ ਤੋਂ। ਗੱਲ ਮੈਂ ਕਰ ਰਿਹਾ ਤੁਹਾਡੇ ਜਨਮ ਦੀ। ਜਦੋਂ ਜਨਮ ਹੋਇਆ, ਮੈਂ ਜਿਸ ਤਰ੍ਹਾਂ ਦੱਸਿਆ ਆਪਣੇ ਦਰਸ਼ਕਾਂ ਨੂੰ ਕਿ ਲੋਕ ਖੁਸ਼ੀਆਂ ਮਨਾਉਂਦੇ ਆ, ਬੱਚਾ ਪੈਦਾ ਹੁੰਦਾ, ਪਰ ਐਸਾ ਕੀ ਹੋਇਆ ਕਿ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਕਹਿ ਦਿੱਤਾ ਕਿ ਤੂੰ ਪੈਦਾ ਹੀ ਕਿਉਂ ਹੋਇਆ, ਮਰ ਜਾਂਦਾ?
ਬਿਲਕੁਲ, ਜਦੋਂ ਮੇਰਾ ਜਨਮ ਹੋਇਆ ਸੀ ਨਾ, ਤਾਂ ਉਸ ਤੋਂ ਬਾਅਦ ਨੈਚੁਰਲੀ ਜਿਹੜੀ ਜ਼ਿੰਦਗੀ ਆ ਨਾ, ਮੇਰੇ ਮਾਂ ਪਾਪਾ ਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਮੇਰੇ ਮਦਰ ਫਾਦਰ ਨੂੰ ਪਹਿਲਾਂ ਹੀ ਪਤਾ ਸੀ ਕਿ ਸਾਡਾ ਬੱਚਾ ਅਬਨੋਰਮਲ ਆ, ਉਹ ਨਾਰਮਲ ਬੱਚਾ ਨਹੀਂ ਹੈਗਾ ਹਨਾ।
ਹੂੰ ਹੂੰ
ਕਿਉਂਕਿ ਜਦ ਤੋਂ ਮੈਂ ਵੱਡੀ ਹੋਣਾ ਸ਼ੁਰੂ ਹੋਈ, ਮੇਰਾ ਖੇਡਣਾ, ਮੇਰਾ ਕਿਸੇ ਨਾਲ ਗੱਲਬਾਤ ਕਰਨ ਦਾ ਤਰੀਕਾ, ਮੇਰਾ ਕਿਸੇ ਨੂੰ ਬੁਲਾਉਣਾ, ਕਿਸੇ ਦੇ ਘਰ ਆਉਣਾ ਜਾਣਾ ਜਾਂ ਹੋਰ ਵੀ ਜਿਹੜੀ ਐਕਟੀਵਿਟੀਜ਼ ਬੱਚੇ ਕਰਦੇ ਨੇ ਹਨਾ, ਉਹ ਕੁਝ ਵੱਖਰੀਆਂ ਹੀ ਸੀਗੀਆਂ।
ਹੂੰ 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 ਵੱਖਰੀਆਂ ਮਤਲਬ ਲੜਕੀਆਂ ਜਿਸ ਤਰ੍ਹਾਂ ਦੀ ਸੀਗੀਆਂ?
ਪਰ ਬਿਲਕੁਲ, ਮੇਰੇ ਘਰ ਦੇ ਚਾਹੁੰਦੇ ਸੀ ਕਿ ਮੈਂ ਇੱਕ ਮੁੰਡਾ ਗੈਟਅਪ 'ਚ ਰਹਾਂ ਹਨਾ, ਕਿ ਮੈਂ ਮੁੰਡਾ ਬਣ ਕੇ ਇੱਕ ਜ਼ਿੰਦਗੀ ਕੱਟਾਂ ਨਾ।
ਹੂੰ
ਮੇਰੇ ਘਰਦਿਆਂ ਨੇ ਮੇਰੇ ਮੇਰੀ ਮੰਮੀ ਨੇ ਮੇਰੇ ਜੂੜਾ ਕਰਨਾ, ਰੁਮਾਲ ਬੰਨ੍ਹ ਦੇਣੀ ਸਿਰ ਦੇ ਉੱਤੇ ਹਨਾ ਹਨਾ ਤੇ ਕੇਸ ਮੇਰੇ ਕਾਫੀ ਲੰਬੇ ਸੀ।
ਹੂੰ
ਮੈਨੇ ਕੀ ਕਰਨਾ, ਮੈਨੇ ਥੋੜ੍ਹੀ ਪਰਾਂ ਉਰਾਂ ਹੋਣਾ, ਮੈਨੇ ਗੁੱਤ ਕਰ ਲੈਣੀ, ਕਈ ਵਾਰ ਦੋ ਗੁੱਤਾਂ ਕਰ ਲੈਣੀਆਂ, ਕਈ ਵਾਰ ਇੱਕ ਕਰ ਲੈਣੀ ਹਨਾ।
ਹੂੰ ਅੱਛਾ।
ਮੇਰੇ ਬੜੀ ਕੁੱਟ ਪੈਣੀ ਇਸ ਗੱਲ ਤੋਂ ਹਨਾ। ਮੇਰੇ ਮਾਂ ਪਾਪਾ ਨੇ ਮੈਨੂੰ ਕੁੱਟਣਾ, ਮੇਰੇ ਭੈਣ ਭਰਾਵਾਂ ਨੇ ਵੀ ਮੈਨੂੰ, ਮੇਰੇ ਕਜ਼ਨਸ ਜਿਹੜੇ ਚਾਚੇ ਤਾਇਆਂ ਦੇ ਬੱਚੇ ਸੀਗੇ, ਉਹਨਾਂ ਨੇ ਵੀ ਮੇਰੇ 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 ਅਗੇਂਸਟ ਜਾਣਾ ਕਿ ਹਾਂ ਤੂੰ ਗਲਤ ਕਰ ਰਹੀ ਆ ਜੋ ਕਰ ਰਹੀ ਆ, ਜਾਂ ਤੂੰ ਗਲਤ ਕਰ ਰਿਹਾ।
ਹੂੰ ਅੱਛਾ, ਇਹ ਵੀ ਸਪਸ਼ਟ ਨਹੀਂ ਸੀ ਕਿ ਕਰ ਰਹੀ ਹੈ ਕਿ ਕਰ ਰਿਹਾ।
ਬਿਲਕੁਲ, ਮੈਨੂੰ ਲੱਗਦਾ ਸੀ ਮੈਨੂੰ ਇਹ ਜੇ ਉਹਨਾਂ ਨੇ ਮੈਨੂੰ ਬੁਲਾਉਣਾ ਕਿ ਵੀ ਜੱਸ ਇੱਧਰ ਆ ਜਾ ਹਨਾ, ਤੇ ਘਰ ਦਾ ਨਿਕਨੇਮ ਮੇਰਾ ਜੱਸ ਆ, ਮੈਨੂੰ ਜੱਸ ਕਹਿੰਦੇ ਨੇ ਨਾ, ਤੇ ਮੈਂ ਕਹਿਣਾ ਮੈਂ ਆਉਂਦੀ ਹਾਂ।
ਹੂੰ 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 ਇਸ ਗੱਲ ਤੋਂ ਫਿਰ ਮਾਰ ਪੈਣੀ?
ਬਿਲਕੁਲ ਪੈਣੀ ਜੀ ਹਨਾ। ਘਰਦਿਆਂ ਨੇ ਕਹਿਣਾ ਕਿ ਹਾਂ ਤੂੰ ਮੁੰਡਿਆਂ ਨਾਲ ਖੇਡਣਾ ਹੈ ਨਾ, ਕਿ ਜਿਵੇਂ ਨਾਰਮਲ ਬੱਚੇ ਹੁੰਦੇ ਨੇ ਨਾ ਕਿ ਮੁੰਡਿਆਂ ਵਾਲੀਆਂ ਗੇਮਸ, ਮੁੰਡੇ ਜਿਹੜੇ ਛੋਟੇ ਛੋਟੇ, ਚਾਹੇ ਉਹ ਸੱਤ ਅੱਠ ਸਾਲ ਦਾ ਮੁੰਡਾ ਨਾ, ਪੰਜ ਸਾਲ ਦਾ, ਛੇ ਸਾਲ ਦਾ, ਉਹ ਟਰੈਕਟਰ ਟਰਾਲੀਆਂ ਨਾਲ ਖੇਡਦੇ ਨੇ, ਕੰਬਾਈਨਾਂ ਲਿਆ ਦਿੰਦੇ ਨੇ ਨਾ, ਉਹ ਮਿੱਟੀ ਦੇ ਬੰਨ ਬਣਾ ਲੈਂਦੇ ਨੇ, ਕਰਾਹ ਕਰੂਹ ਲਾਉਂਦੇ ਨੇ ਹਨਾ, ਕਿਹਦੇ ਨਾਮ।
ਹੂੰ ਹੂੰ ਹੂੰ
ਪਰ ਮੈਂ ਉਵੇਂ ਦੀਆਂ ਖੇਡਾਂ ਨਹੀਂ ਸੀ ਖੇਡਦੀ। ਮੈਨੂੰ ਕੀ ਖੇਡਣਾ ਪਸੰਦ ਸੀਗਾ? ਪੀਚੋ ਖੇਡ ਲਈ, ਗੁੱਡੀਆਂ ਪਟੋਲੇ, ਲੱਕੜੀ ਦੀ ਗੁੱਡੀ ਬਣਾ ਲੈਣੀ।
ਹੂੰ ਹੂੰ ਮਤਲਬ ਅੰਦਰ ਇੱਕ ਲੜਕੀ ਦਾ ਹੀ ਦਿਲ ਸੀ, ਚਾਹੇ ਸਰੀਰ ਕਿਦਾਂ ਦਾ ਵੀ।
ਬਿਲਕੁਲ। ਜਾਂ ਫਿਰ ਪਤਾ ਕੀ ਕਰਨਾ, ਇੱਕ ਪਟੜੀ ਚੱਕ ਕੇ ਨਾ ਉਹਦੇ ਆਲੇ ਦੁਆਲੇ ਤੌਲੀਆ ਲਪੇਟ ਕੇ ਉਹਨੂੰ ਆਪਣਾ ਇੱਕ ਕਾਕਾ ਬਣਾ ਲੈਣਾ ਵੀ ਮੇਰਾ ਬੱਚਾ ਇਹ, ਉਹਨੂੰ ਗੋਦੀ ਚੱਕ ਕੇ ਫਿਰੀ ਜਾਣਾ ਸਾਰਾ ਦਿਨ।
ਅੱਛਾ। ਹੂੰ
ਮੈਨੂੰ ਯਾਦ ਆਉਂਦੀਆਂ ਨੇ ਨਾ ਉਹ ਗੱਲਾਂ, ਤਾਂ ਮੇਰਾ ਦਿਲ ਮਤਲਬ ਕਿ ਅੰਦਰੋਂ ਵਲੂੰਧਰਿਆ ਜਾਂਦਾ ਹੈ ਕਿ ਮੈਂ ਉਹ ਜ਼ਿੰਦਗੀ ਕੱਟ ਚੁੱਕੀ ਹਾਂ।
ਫਿਰ ਕਦੋਂ ਸਮਾਂ ਆਇਆ ਜਦੋਂ ਮਾਤਾ ਪਿਤਾ ਕਹਿੰਦੇ ਕਿ ਤੂੰ ਮਰ ਜਾ?
ਨਹੀਂ, ਇਹ ਸਮਾਂ ਉਦੋਂ ਆਇਆ ਹਨਾ, ਮੈਂ ਵੱਡੀ ਹੋ ਗਈ, ਮੈਂ ਪਲੱਸ ਟੂ ਦੀ ਸਟੱਡੀ ਕਰ ਲਈ ਹੈ ਨਾ, ਮੈਂ ਕਾਲਜ ਲਾਈਫ ਆਪਣੀ ਜੀਣੀ ਸ਼ੁਰੂ ਕਰ ਦਿੱਤੀ ਨਾ, ਕਿ ਜਦੋਂ ਬੱਚਾ ਕਾਲਜ ਲਾਈਫ 'ਚ ਚਲੇ ਜਾਂਦਾ, ਉਹਦੇ ਹਾਰਮੋਨਸ ਚੇਂਜ ਹੁੰਦੇ ਨੇ ਨਾ, ਉਸ ਤੋਂ ਬਾਅਦ ਨਾ ਉਹਨੂੰ ਉਹਦੇ ਨਵੇਂ ਫਰੈਂਡਸ, ਨਵੀਆਂ ਸਹੇਲੀਆਂ, ਨਵੇਂ ਦੋਸਤ ਮਿਲਦੇ ਨੇ, ਨਵੀਆਂ ਐਕਟੀਵਿਟੀਜ਼ ਪਤਾ ਲੱਗਦੀਆਂ ਨੇ ਨਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਾਲਜ ਲਾਈਫ ਹੀ ਕਿਵੇਂ ਦੀ ਹੁੰਦੀ ਹੈ ਨਾ, ਆਪਣੀ ਮਰਜ਼ੀ ਨਾਲ ਲੈਕਚਰ ਲਾ ਲਿਆ, ਨਹੀਂ ਲਾਇਆ, ਘੁੰਮ ਆਏ, ਬੰਕ ਮਾਰ ਲਿਆ, ਬਰਗਰ ਖਾਇਆ ਆਏ, ਪਾਰਕ 'ਚ ਘੁੰਮ ਆਏ, ਕਾਲਜ ਲਾਈਫ ਹੀ ਐਵੇਂ ਦੀ ਹੁੰਦੀ ਹੈ ਨਾ।
ਹੂੰ ਆਜ਼ਾਦੀ ਹੁੰਦੀ ਹੈ।
ਬਿਲਕੁਲ। ਤਾਂ ਉਸ ਤੋਂ ਬਾਅਦ ਨਾ ਕਿ ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਹਾਂ ਮੈਂ ਤਾਂ ਇੱਕ ਕੁੜੀ ਬਣ ਕੇ ਜ਼ਿੰਦਗੀ ਜੀਣਾ ਚਾਹੁੰਦੀ ਹਾਂ, ਕਿ ਮੈਂ ਨਹੀਂ ਐਵੇਂ ਜੀ ਸਕਦੀ ਨਾ।
ਹੂੰ
ਘਰਦੇ ਕਹਿੰਦੇ ਕਿ ਨਹੀਂ, ਅਸੀਂ ਤੈਨੂੰ ਜੀਣ ਨਹੀਂ ਦੇ ਸਕਦੇ।
ਅੱਛਾ।
ਉਹ ਕਹਿੰਦੇ ਇਸ ਤੋਂ ਚੰਗਾ ਤੂੰ ਮਰ ਜਾ।
ਤੁਸੀਂ ਬਾਏ ਗੋਡ ਯਕੀਨ ਕਰਕੇ ਮੰਨਿਓ, ਮੈਂ ਨਾ ਪਹਿਲਾਂ ਵੀ ਇੱਕ ਇੰਟਰਵਿਊ 'ਚ ਦੱਸ ਚੁੱਕੀ ਹਾਂ, ਮੈਂ ਇੱਕ ਸਟੇਜ ਲਾਈਫ ਦੀ ਇਹੋ ਜਿਹੀ ਆ ਗਈ ਨਾ, ਮੈਂ ਆਪਣੀ ਲਾਈਫ ਤੋਂ ਇੰਨੀ ਕੁ ਜ਼ਿਆਦਾ ਪਰੇਸ਼ਾਨ, ਅਪਸੈਟ ਹੋ ਗਈ ਨਾ ਕਿ ਮੈਨੂੰ ਹਰ ਕੋਈ ਬੰਦਾ ਇੱਕ ਟੌਰਚਰ ਕਰ ਰਿਹਾ, ਹਰ ਕੋਈ ਇੱਕ ਮੈਨੂੰ ਗੰਦੀ ਨਿਗਾਹ ਨਾਲ ਦੇਖ ਰਿਹਾ ਨਾ।
ਹੂੰ
ਇੱਕ ਲਾਈਫ ਦੀ ਸਿਚੁਏਸ਼ਨ ਹੀ ਇਹੋ ਜਿਹੀ ਆ ਗਈ ਨਾ, ਮੇਰੇ ਖੁਦ ਦੇ ਹੀ ਮੇਰੇ ਤੇ ਇੱਕ ਗੰਦੀ ਨਿਗਾਹ ਨਾਲ ਨਿਗਾਹ ਰੱਖ ਰਹੇ ਨੇ ਨਾ, ਚਾਹੇ ਮੇਰੇ ਆਪਦੇ ਨੇ ਨਾ, ਮੈਂ ਉਹਨਾਂ ਦਾ ਅੱਜ ਨਾਮ ਨਹੀਂ ਲੈ ਸਕਦੀ ਕੈਮਰੇ ਦੇ ਅੱਗੇ ਨਾ, ਪਰ ਕਹਿ ਲਓ ਵੀ ਹੈ ਨਾ ਕਿ ਮੈਨੂੰ ਇਹ ਲੱਗਦਾ ਸੀ ਕਿ ਯਾਰ ਬਸ ਜਸਲੀਨ ਕੁਰੇ, ਹੁਣ ਤਾਂ ਅੱਜ ਤੇਰੇ ਲਈ ਲਾਸਟ ਡੇ ਆ ਤੇਰੀ ਲਾਈਫ ਦਾ।
ਹੂੰ ਅੱਛਾ, ਇਸ ਤਰ੍ਹਾਂ ਵੀ ਲੱਗਿਆ ਵੀ ਅੱਜ ਖਤਮ ਕਰ ਲਾਂ ਜੀਵਨ ਲੀਲਾ?
ਬਿਲਕੁਲ ਵੀ ਅੱਜ ਤਾਂ ਤੈਨੂੰ ਬਸ ਜੋ ਹੋ ਗਿਆ ਇੱਕ ਲਾਈਫ ਦਾ ਹਨਾ ਸੰਘਰਸ਼ ਸੀਗਾ ਨਾ, ਉਹ ਕਰ ਲਿਆ ਤੈਨੇ, ਬਸ ਜਿੰਨਾ ਤੂੰ ਜੀਣਾ ਚਾਹੁੰਦੀ ਸੀ ਜੀ ਚੁੱਕੀ ਆ, ਬਸ ਹੁਣ ਹੋਰ ਨਹੀਂ ਜੀ ਸਕਦੀ ਤੂੰ ਯਾਰ, ਤੂੰ ਇਸ ਜ਼ਮਾਨੇ ਨਾਲ ਨਹੀਂ ਲੜ ਸਕਦੀ, ਤੂੰ ਨਹੀਂ ਬੋਲਡ ਬਣ ਸਕਦੀ, ਤੂੰ ਸਟਰੋਂਗ ਨਹੀਂ ਹੋ ਸਕਦੀ ਯਾਰ, ਤੈਨੂੰ ਨਹੀਂ ਜੀਣ ਦੇਣਾ ਇਹਨਾਂ ਲੋਕਾਂ ਨੇ, ਇਹ ਸਮਾਜ ਹੀ ਐਵੇਂ ਦਾ। ਤਾਂ ਮੈਂ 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 ਨਰਸਿੰਗ ਦੀ ਸਟੱਡੀ ਕਰ
ਇੱਕ ਜਸਲੀਨ, ਇੱਕ ਗੱਲ ਹੋਰ ਹੈ, ਜਦੋਂ ਲੋਕ ਬਾਹਰਲੇ ਨਾਲ ਲੜ ਸਕਦੇ ਆ, ਤੁਹਾਡੀ ਤਾਂ ਲੜਾਈ ਘਰੇ ਚੱਲ ਰਹੀ ਸੀ। ਜਦੋਂ ਘਰ ਦੇ ਸਾਥ ਦਿੰਦੇ ਆ ਤਾਂ ਬੰਦਾ ਜਮਾਨੇ ਨਾਲ ਲੜ ਲੈਂਦਾ, ਪਰ ਜਿਸ ਦੇ ਨਾਲ ਘਰ ਦੇ ਹੀ ਲੜ ਰਹੇ।
ਨਹੀਂ, ਕਹਿੰਦੇ ਘਰ ਦਾ ਭੇਤੀ ਲੰਕਾ ਢਾਹੇ, ਜਿੱਦੇ ਮਾਰਦਾ ਹੁੰਦਾ ਆਪਣਾ ਹੀ ਮਾਰਦਾ ਜੀ, ਬਗਾਨੇ ਨੇ ਤੁਹਾਨੂੰ ਮਾਰ ਕੇ ਕੀ ਲੈਣਾ?
ਹੂੰ ਬਿਲਕੁਲ ਹਾਂ। ਹੂੰ
ਤੁਹਾਡੇ ਜਿਹੜੇ ਤੁਹਾਨੂੰ ਜਾਣਦੇ ਨਹੀਂ, ਤੁਹਾਨੂੰ ਪਹਿਚਾਣਦੇ, ਉਹਨਾਂ ਨੇ ਤੁਹਾਨੂੰ ਮਾਰ ਕੇ ਕੀ ਲੈਣਾ? ਤੁਸੀਂ ਉਹਨਾਂ ਤੋਂ ਕਿਹੜਾ ਜ਼ਮੀਨ ਵੰਡਾ ਲੈਣੀ ਆ? ਜਿੱਦੇ ਤੁਹਾਨੂੰ ਮਾਰੂਗਾ ਤੁਹਾਡਾ ਆਪਣਾ ਮਾਰੂਗਾ, ਭੈਣ ਭਾਈ, ਚਾਚਾ ਤਾਇਆ, ਮਾਮਾ, ਭੂਆ, ਫੁੱਫੜ, ਆਪਣੇ ਰਿਸ਼ਤਿਆਂ ਚੋਂ ਮਾਰੂਗਾ ਜਿੱਦੇ ਕੋਈ ਮਾਰੂਗਾ। ਤੁਹਾਡਾ ਕੋਈ ਸਕਾ ਕਲੋਜ਼ਡ ਦੋਸਤ ਹੋਊਗਾ ਜਿਹਨੇ ਤੁਹਾਡੀ ਜਿਹਦੇ ਨਾਲ ਤੁਹਾਡੀ ਪਾਰਟਨਰ ਆ, ਉਹ ਤੁਹਾਡਾ ਦੁਸ਼ਮਣ ਬਣ ਸਕਦਾ ਹੈ।
ਹੂੰ ਪੰਦਰਾਂ ਸਾਲ ਦਾ ਸਫ਼ਰ ਕਿਵੇਂ ਰਿਹਾ ਫਿਰ? ਕਿਉਂਕਿ ਰੋਜ਼
ਤਾਂ ਉਸ ਤੋਂ ਬਾਅਦ ਮੈਨੇ ਕੀ ਕਰਿਆ, ਮੈਨੇ ਸੋਚਿਆ ਮੈਂ ਸੁਸਾਈਡ ਨੋਟ ਲਿਖਦਾ ਵੀ ਨਾ ਵੀ ਮੈਂ ਹੁਣ ਮੈਂ ਮਰ ਤਾਂ ਜਾਣਾ ਹੀ ਆ, ਤਾਂ ਮੈਂ ਸੁਸਾਈਡ ਜਿਹੜਾ ਇਹ ਇੱਕ ਨੋਟਿਸ ਲਿਖਦਾ। ਤਾਂ ਮੈਂ ਲਿਖਣਾ ਸ਼ੁਰੂ ਕੀਤਾ ਕਿ ਮੈਂ ਜਸਲੀਨ, ਮੈਂ ਨਰਸਿੰਗ ਦੀ ਸਟੱਡੀ ਕੀਤੀ ਆ, ਮੈਨੂੰ ਹੋਮ ਕੇਅਰ ਕਰਨਾ ਬੜਾ ਪਸੰਦ ਹੈ, ਮੈਂ ਬੜਾ ਦਿਲ ਲਾ ਕੇ ਹੋਮ ਕੇਅਰ ਕਰਦੀ ਹਾਂ ਨਾ। ਤਾਂ ਮੈਂ ਅੱਧਾ ਕੁ ਪੇਜ ਲਿਖਿਆ, ਮੈਂ ਕਿਹਾ ਮੇਰਾ ਸਿਰ ਦਰਦ ਕਰ ਰਿਹਾ, ਮੈਂ ਕਿਹਾ ਥੋੜ੍ਹੀ ਦੇਰ ਮੈਂ ਰੈਸਟ ਕਰਦੀ ਹਾਂ, ਤਾਂ ਮੈਂ ਉੱਠ ਕੇ ਫਿਰ ਲਿਖੂੰਗੀ ਦੁਬਾਰਾ ਤੋਂ।
ਹੂੰ
ਤਾਂ ਮਤਲਬ ਕਿ ਕਿਉਂਕਿ ਮੈਂ ਪਹਿਲਾਂ ਬਹੁਤ ਰੋ ਚੁੱਕੀ ਸੀਗੀ, ਨੋਟਿਸ ਲਿਖਣ ਤੋਂ ਪਹਿਲਾਂ ਮੈਂ ਬਹੁਤ ਰੋਈ ਸੀ, ਤਾਂ ਮੈਂ ਇੰਨਾ ਰੋਈ ਕਿ ਮੇਰਾ ਸਿਰ ਦਰਦ ਹੋ ਰਿਹਾ ਸੀ ਉਸ ਟਾਈਮ ਹੈ ਨਾ।
ਹਾਂ ਹੂੰ
ਤਾਂ ਮੇਰਾ ਸਿਰ ਦਰਦ ਹੋ ਰਿਹਾ ਸੀ, ਤਾਂ ਮੈਂ ਨੋਟਿਸ ਲਿਖਿਆ, ਹਾਫ ਤੱਕ ਹਜੇ ਪੇਜ ਲਿਖਿਆ ਗਿਆ ਨਾ। ਤਾਂ ਮੈंने ਸੋਚਿਆ ਚੱਲ ਮੈਂ ਹਜੇ ਥੋੜ੍ਹੀ ਦੇਰ ਪੈਂਦੀ ਹਾਂ, ਤਾਂ ਮੈਂ ਹਜੇ ਵੈਸੇ ਹੀ ਐਵੇਂ ਪਈ ਤਾਂ ਮੇਰੀ ਅੱਖ ਲੱਗ ਗਈ, ਮੈਨੂੰ ਨੀਂਦ ਆ ਗਈ। ਤਾਂ ਜਦੋਂ ਮੈਂ ਉੱਠੀ ਬਾਅਦ 'ਚ ਨਾ, ਤਾਂ ਮੈਂ ਪੜ੍ਹਿਆ ਵੀ ਮੈਂ ਜਸਲੀਨ, ਮੈਂ ਸੁਸਾਈਡ ਕਰ ਰਹੀ ਹਾਂ, ਮੈਂ ਲਾਈਫ ਤੋਂ ਤੰਗ ਆ ਗਈ। ਮੈਂ ਕਿਹਾ ਬਕਵਾਸ ਕਿਹਨੇ ਲਿਖਿਆ ਹੈ, ਮੈਨੂੰ ਪਾੜ ਕੇ ਸੁੱਟਤਾ।
ਅੱਛਾ। ਹੂੰ
ਮੈਂ ਕਿਹਾ ਵੀ ਮੈਨੂੰ ਤਾਂ ਘੱਟੋ ਘੱਟ ਜੇ ਮੈਂ ਮਰਨਾ ਹੈ ਨਾ, ਮੈਨੂੰ ਤਾਂ ਇੱਕ ਕਿਤਾਬ ਲਿਖਣੀ ਪੈਣੀ ਆ, ਮੈਂ ਤਾਂ ਮਰ ਸਕਦੀ ਹਾਂ।
ਮਤਲਬ ਇੰਨਾ ਸੰਘਰਸ਼ ਸੀ।
ਬਿਲਕੁਲ, ਮੈਂ ਕਿਹਾ ਵੀ ਮੈਨੂੰ ਤਾਂ ਇੱਕ ਕਿਤਾਬ ਲਿਖਣੀ ਪੈਣੀ ਆ, ਮੈਂ ਤਾਂ ਮਰ ਸਕਦੀ ਹਾਂ। ਕਿਉਂ ਨਾ ਜਿਹੜੇ ਲੋਕ ਅੱਜ ਮੈਨੂੰ ਜੀਣ ਨਹੀਂ ਦਿੰਦੇ, ਮੈਂ ਇਹਨਾਂ ਲੋਕਾਂ ਨੂੰ ਹੀ ਜੀ ਕੇ ਦਿਖਾਵਾਂ ਬਈ।
ਹੂੰ ਹੂੰ ਉਸ ਦਿਨ ਉਸ ਦਿਨ ਬਦਲਾਵ ਆਇਆ?
ਮੈਂ ਉਸ ਦਿਨ ਆਪਣੇ ਆਪ ਨਾਲ ਇੱਕ ਬਿਲਕੁਲ ਮੈਂ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ। ਫਿਰ ਮੈਨੇ ਗੁਰੂ ਘਰ ਜਾਂਦੀ ਸੀ ਮੈਂ, ਹਨਾ, ਦੁਖਨਿਵਾਰਨ ਸਾਹਿਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਹੁਤ ਮਿਹਰਾਂ ਰਹੀਆਂ ਨੇ ਜੀ।
ਹੂੰ
ਪਟਿਆਲਾ ਤਾਂ ਹੈ ਹੀ ਪਵਿੱਤਰ ਨਗਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ।
ਜੀ ਬਿਲਕੁਲ।
ਤਾਂ ਉਸ ਤੋਂ ਬਾਅਦ ਮੈਂ ਗੁਰੂ ਘਰ ਜਾਂਦੀ, ਸੇਵਾ ਕਰਦੀ ਹੈ ਨਾ, ਤਾਂ ਮੈਂ ਆਪਣੀ ਜਿਹੜਾ ਪਹਿਰਾਵਾ ਸੀ ਉਹ ਪਾ ਲਿਆ ਹੈ ਨਾ, ਅਤੇ ਇੱਕ ਬਿਲਕੁਲ ਮੈਂ ਕਾਲਜ ਲਾਈਫ ਆਪਣੀ ਉਹ ਫੀਮੇਲ ਗੈਟਅਪ 'ਚ ਜਾਣੀ ਸ਼ੁਰੂ ਕਰ ਦਿੱਤਾ ਨਾ।
ਲ- ਲੜਕੀ ਵਾਲੇ ਕੱਪੜੇ ਪਾਣੇ ਸ਼ੁਰੂ ਕਰ ਦਿਓ।
ਤਾਂ ਮੇਰੇ ਕਾਲਜ 'ਚ ਮੈਨੂੰ ਸਾਰੇ ਜੱਜਣੀ ਜੱਜਣੀ ਕਹਿੰਦੇ ਰਹਿੰਦੇ ਸੀਗੇ, ਮੈਨੂੰ ਜੱਜਣੀ ਕਹਿੰਦੇ ਰਹਿੰਦੇ ਸੀ, ਇਹ ਜੱਜਣੀ ਇੱਧਰ ਆ, ਕੀ ਕਰਦੀ ਆ?
ਅੱਛਾ। ਹੂੰ।
ਤਾਂ ਮੇਰਾ ਕਾਲਜ ਬੜਾ ਵਧੀਆ ਸੀਗਾ, ਮੇਰੇ ਟੀਚਰਸ ਮੈਨੂੰ ਬੜਾ ਪਿਆਰ ਕਰਦੇ ਸੀਗੇ ਨਾ, ਅਤੇ ਮੇਰੇ ਸਟੂਡੈਂਟ ਜਿਹੜੇ ਮੇਰੇ ਕਲਾਸਮੇਟ ਸੀ, ਮੇਰੇ ਬੈਚਮੇਟ ਸੀਗੇ, ਉਹ ਵੀ ਮੇਰੇ ਨਾਲ ਬਾਹਲਾ ਪਿਆਰ ਕਰਦੇ ਸੀਗੇ।
ਹੂੰ।
ਉਹਨਾਂ ਨੇ ਰੋਟੀ ਖਾਣੀ ਤਾਂ ਮੇਰੇ ਮੂੰਹ 'ਚ ਬੁਰਕੀ ਪਾਉਣੀ ਉਹਨਾਂ ਨੇ, ਮੇਰਾ ਇੰਨਾ ਪਿਆਰ ਸੀ ਉਹਨਾਂ ਨਾਲ।
ਅੱਛਾ।
ਪਤਾ ਨਹੀਂ ਮੈਂ ਇੱਕ ਇਹੋ ਜਿਹਾ ਬੱਚਾ ਸੀ ਨਾ ਜਿਹਨੂੰ ਸਾਰੇ ਪਿਆਰ ਕਰਦੇ ਸੀ। ਫਿਰ ਮੈਂ ਨਾਲ ਨਾਲ ਇੱਕ ਇੱਕ ਦੀਦੀ ਮੇਰੀ ਲਾਈਫ 'ਚ ਆਏ ਹੈ ਨਾ, ਉਹ ਦੀਦੀ ਨੇ ਮੇਰੀ ਲਾਈਫ ਹੋਰ ਵੀ ਜ਼ਿਆਦਾ ਵਧੀਆ ਕਰ ਦਿੱਤੀ।
ਜੀ।
ਉਹਨਾਂ ਨੇ ਮੈਨੂੰ ਦੱਸਿਆ ਕਿ ਤੂੰ ਨਰਸਿੰਗ ਦੀ ਸਟੱਡੀ ਦੇ ਨਾਲ ਨਾਲ ਤੂੰ ਹੋਮ ਕੇਅਰ ਵੀ ਕਰ ਸਕਦੀ ਆ।
ਅੱਛਾ।
ਹੋਮ ਕੇਅਰ ਦੀ ਜ਼ਿੰਦਗੀ ਨੇ ਮੇਰੀ ਹੋਰ ਵੀ ਜ਼ਿੰਦਗੀ ਸਕੂਨ ਵਾਲੀ ਕਰਤੀ, ਕਿਉਂਕਿ ਹੋਮ ਕੇਅਰ 'ਚ ਕੀ ਹੁੰਦਾ ਏ ਕਿ ਤੁਹਾਨੂੰ ਇੱਕ ਬਜ਼ੁਰਗ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਏ, ਜਿੱਥੇ ਤੁਸੀਂ ਸੇਵਾ ਕਰ ਸਕਦੇ ਹੋ, ਨਾਲ ਤੁਹਾਨੂੰ ਪੇਮੈਂਟ ਮਿਲੂਗੀ, ਪੈਸੇ ਵੀ ਮਿਲਣਗੇ, ਫਲੀਆਂ ਜੀ।
ਹੂੰ। ਨਾਲੇ ਪੁੰਨ ਨਾਲੇ ਫਲੀਆਂ। ਹੂੰ।
ਤਾਂ ਸਭ ਤੋਂ ਵੱਧ ਚੰਗਾ ਉਸ ਟਾਈਮ ਲੱਗਦਾ ਸੀ ਕਿ ਉਹਨਾਂ ਦੇ ਜਿਹੜੇ ਮਤਲਬ ਕਿ ਆਪਾਂ ਨੂੰ ਹੋਮ ਕੇਅਰ ਕਰਨ ਲਈ ਅਡੋਪਟ ਕਰਦੇ ਨੇ ਫੈਮਲੀਜ਼, ਉਹਨਾਂ ਕੋਲ ਪੈਸਾ ਤਾਂ ਹੈ ਪਰ ਪਿਆਰ ਨਹੀਂ ਆਪਣੇ ਮਾਂ-ਬਾਪਾਂ ਨੂੰ ਦੇਣ ਲਈ, ਟਾਈਮ ਨਹੀਂ ਹੈ ਉਹਨਾਂ ਕੋਲ, ਪਰ ਉਹਨਾਂ ਦੇ ਮਾਂ-ਬਾਪ ਤਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੀ ਨੇ ਨਾ।
ਜੀ। ਹੂੰ। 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 ਹੂੰ।
ਤਾਂ ਉਹ ਕਿਤੇ ਨਾ ਕਿਤੇ ਆਪਣੇ ਬੱਚਿਆਂ 'ਚ ਮੈਨੂੰ ਵੀ ਦੇਖਦੇ ਸੀਗੇ।
ਹੂੰ। ਤੇ ਤੁਸੀਂ ਆਪਣੇ ਉਹ ਵਾਲੇ ਮਾਪੇ ਨੂੰ ਉਹਨਾਂ 'ਚ ਦੇਖਦੇ ਸੀ?
ਬਿਲਕੁਲ, ਮੈਂ ਆਪਣੇ ਮਾਂ-ਬਾਪਾਂ ਨੂੰ ਉਹਨਾਂ 'ਚ ਦੇਖਦੀ ਸੀ।
ਹੂੰ। ਜਸਲੀਨ, ਇਹ ਤਾਂ ਰਿਹਾ ਤੁਹਾਡਾ ਜੀਵਨ ਦਾ ਸੰਘਰਸ਼ ਜਿਹੜਾ ਤੁਸੀਂ ਬਹੁਤ ਔਖਾ ਹੰਢਾਇਆ, ਪਰ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਦੋਂ ਬੰਦਾ ਇੱਕ ਆਮ ਲਾਸਟ ਦੇ ਕਹਿੰਦੇ ਐਨ ਸਿਖਰ ਤੇ ਆ ਜਾਂਦਾ, ਹੱਦ ਹੋ ਜਾਂਦੀ ਕਿਸੇ ਚੀਜ਼ ਦੀ, ਉਹ ਹੱਦ ਹੋਈ, ਉਦੋਂ ਤੁਸੀਂ ਇੱਕ ਲੈਟਰ ਲਿਖਦੇ ਹੋ, ਫਿਰ ਨੀਂਦ ਆ ਜਾਂਦੀ ਹੈ। ਕੀ ਉਹ ਨੀਂਦ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਸੀ?
ਕੀ ਪਤਾ, ਪਰਮਾਤਮਾ ਦੇ ਨਿਯਮ ਨੇ ਦੇਖੋ ਜੀ, ਹਨਾ ਹਨਾ ਪਰ ਮੈਨੂੰ ਤਾਂ ਲੱਗਦਾ ਵੀ ਮੈਂ ਸ਼ਾਇਦ ਹੁਣ ਤੱਕ ਕਦੋਂ ਦੀ ਸੁਸਾਈਡ ਕਰ ਚੁੱਕੀ ਹੁੰਦੀ, ਕੋਈ ਮੇਰਾ ਨਾਮ ਕਦੇ ਛਪਣਾ ਵੀ ਨਹੀਂ ਸੀ ਕਿਤੇ, ਕਿਸੇ ਨੇ ਜ਼ੁਬਾਨ 'ਤੇ ਵੀ ਨਹੀਂ ਸੀ ਬੋਲਣਾ, ਕਿਸੇ ਨੂੰ ਸੁਣਨ 'ਚ ਵੀ ਨਹੀਂ ਸੀ ਆਉਣਾ, ਕਿਉਂਕਿ ਜੇ ਮੈਂ ਮਰ ਜਾਂਦੀ ਨਾ।
ਹੂੰ।
ਪਰ ਜੋ ਪਰਮਾਤਮਾ ਨੂੰ ਕਹਿੰਦੇ ਮਨਜ਼ੂਰ ਹੋਇਆ, ਜੋ ਮੈਂ ਅੱਜ ਲੋਕਾਂ ਦੀਆਂ ਦੁਆਵਾਂ ਲੈਣੀਆਂ ਸੀ, ਇੰਨਾ ਲੋਕਾਂ ਨੂੰ ਪਿਆਰ ਕਰਨਾ ਸੀ, ਹੈ ਨਾ, ਕਿ ਮੇਰੇ ਅੰਦਰ ਪਰਮਾਤਮਾ, ਮੈਂ ਨਹੀਂ ਕਹਿੰਦੀ ਕਿ ਮੇਰੇ ਅੰਦਰ, ਮੈਂ ਹੰਕਾਰ ਨਹੀਂ ਕਰ ਸਕਦੀ, ਪਰ ਮੈਂ ਕਹਿੰਦੀ ਹਾਂ ਕਿ ਪਰਮਾਤਮਾ ਦੀ ਮੇਰੇ 'ਤੇ, ਉਸ ਪ੍ਰਭੂ ਦੀ ਇੰਨੀ ਕੁ ਕਿਰਪਾ ਹੈ ਨਾ ਵੀ ਮੈਂ ਕੋਈ ਰਸਤੇ 'ਚ ਜਾਨਵਰ ਦੇਖ ਲੈਂਦੀ ਹਾਂ, ਕੋਈ ਕੁੱਤਾ, ਉਹਦੇ ਸੱਟ ਲੱਗ ਗਈ ਨਾ, ਉਹਦੀ ਹੈਲਪ ਲਈ ਚਲੀ ਜਾਂਦੀ ਹਾਂ, ਸਕੂਟਰੀ ਸਾਈਡ 'ਤੇ ਖੜਾ ਲੂੰਗੀ ਨਾ।
ਹੂੰ।
ਮੇਰੇ ਨਾਲ ਇਹੋ ਜਿਹੇ ਬਹੁਤ ਇੰਸੀਡੈਂਟ ਹੋਏ ਨੇ। ਇੱਕ ਵਾਰ ਨਾ ਮੌਂਕੀਜ਼ ਦੇ ਸੱਟ ਲੱਗ ਗਈ ਨਾ, ਮੈंने ਸੋਚਿਆ ਵੀ ਚੱਲ ਜਸਲੀਨ ਕੌਰ ਥੋੜ੍ਹੀ ਜਿਹੀ ਨਰਸਿੰਗ ਸੇਵਾ ਇੱਧਰ ਵੀ ਕਰ ਦਈਏ, ਹੈ ਨਾ।
<laughs> ਠੀਕ ਹੈ। ਹੂੰ।
ਮੈंने ਕਿਹਾ ਮੈਂ ਚਲੋ ਜੀ ਉਹ ਮੌਂਕੀਜ਼ ਕੋਲ ਚਲੀ ਗਈ। ਉਹਨਾਂ ਨੇ ਤਾਂ ਮੈਨੂੰ ਮੇਰੇ ਤੋਂ ਇਲਾਜ ਕੀ ਕਰਾਉਣਾ ਸੀ, ਉਹਨਾਂ ਨੇ ਤਾਂ ਮੈਨੂੰ ਵੱਢ ਲਿਆ।
ਹੂੰ। ਜਾਨਵਰਾਂ ਨੂੰ ਨਹੀਂ ਪਤਾ ਲੱਗਦਾ।
ਜਾਨ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਤਾਂ ਐਂ ਲੱਗਦਾ ਸੀ ਕਿ ਮੈਂ ਉਹਨਾਂ ਨੂੰ ਮਾਰ ਨਹੀਂ। ਉਹਨਾਂ ਨੇ ਮੇਰਾ ਜੀ ਜਿਹੜਾ ਡਾਕਟਰੀ ਦਾ ਸਾਰਾ ਸਮਾਨ ਸੀ, ਟੇਚੀਆਂ ਟੁੱਚੀਆਂ ਸਭ ਖੰਡਾਤੀਆਂ, ਸਭ ਮੇਰਾ ਸਮਾਨ ਉਥਲ ਪੁਥਲ ਕਰਤਾ ਉਹਨਾਂ ਨੇ।
ਅੱਛਾ।
ਫਿਰ ਵੀ ਮੈਂ ਸੋਚਦੀ, ਮੈਂ ਕਿਹਾ ਵੀ ਚੱਲ ਜਾਨਵਰ ਨੇ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਨਾ।
ਅੱਛਾ, ਜ਼ਿੰਦਗੀ ਫਿਰ ਇੱਕ ਵਾਰ ਚੇਂਜ ਹੋਈ ਤੁਹਾਡੀ ਜਦੋਂ ਤੁਸੀਂ ਨਰਸਿੰਗ ਕਰ ਲਈ, ਕਾਲਜ ਦੀ ਜ਼ਿੰਦਗੀ ਦੇਖੀ ਹੈ, ਪਹਿਲਾਂ ਸੰਘਰਸ਼ ਤੁਸੀਂ ਬਹੁਤ ਵੱਡਾ ਕੀਤਾ ਸੀ, ਦੁੱਖ ਹੌਲੀ ਹੌਲੀ ਘਟਣੇ ਸ਼ੁਰੂ ਹੋਏ, ਫਿਰ ਕਿੰਨਰ ਸਮਾਜ ਦੇ ਵਿੱਚ ਤੁਸੀਂ ਆ ਗਏ, ਇੱਥੇ ਵੀ ਸੰਘਰਸ਼ ਕਰਨਾ ਪਿਆ ਕਿ ਇੱਥੇ ਆਸਾਨ ਸੀ ਸਾਰਾ ਕੁਝ?
ਨਹੀਂ, ਆਸਾਨ ਕਿਤੇ ਵੀ ਕੁਝ ਨਹੀਂ ਹੁੰਦਾ।
ਅੱਛਾ।
ਹਮੇਸ਼ਾ ਕਿਤੇ ਵੀ ਤੁਸੀਂ ਕਿਸੇ ਆਫਿਸ 'ਚ ਜੌਬ ਕਰ ਲਓ ਨਾ, ਕਿਸੇ ਮਹਿਕਮੇ 'ਚ ਜੌਬ ਕਰ ਲਓ, ਤੁਹਾਨੂੰ ਉੱਥੇ ਆਪਣੀ ਜਿਹੜੀ ਸਿਟਿੰਗਸ ਆ ਉਹ ਬਣਾਉਣੀ ਪੈਣੀ ਆ।
ਹੂੰ ਹੂੰ
ਤੁਹਾਨੂੰ ਤੁਹਾਡੀ ਜਿਹੜੀ ਉੱਥੇ ਜਗ੍ਹਾ ਹੈ ਬਣਾਉਣੀ ਪੈਣੀ ਹੈ ਕਿਸੇ ਨਾ ਕਿਸੇ ਤਰੀਕੇ।
ਇੱਥੇ ਕਿਵੇਂ ਬਣਾਈ ਫਿਰ?
ਇੱਥੇ ਮੈਂ ਆਪਣੇ ਗੁਰੂਆਂ ਦਾ ਪਿਆਰ ਜਿੱਤਿਆ, ਮੈਂ ਉਹਨਾਂ ਪ੍ਰਤੀ ਹਮਦਰਦੀ, ਮੈਂ ਉਹਨਾਂ ਪ੍ਰਤੀ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਉਹਨਾਂ ਪ੍ਰਤੀ ਆਪਣੀ ਰੱਖੀ, ਉਹ ਇਮਾਨਦਾਰੀ ਦੀ ਰੱਖੀ।
ਹੂੰ
ਇਮਾਨਦਾਰੀ ਸਭ ਤੋਂ ਬੈਸਟ ਨੀਤੀ ਹੈ, ਹੋਨੈਸਟੀ is best policy. ਮੈਂ ਆਪਣੀ ਜ਼ਿੰਦਗੀ 'ਚ ਸਭ ਤੋਂ ਅਹਿਮ ਚੀਜ਼ ਇਹ ਸਿੱਖੀ ਕਿ ਮੈਂ ਇਮਾਨਦਾਰੀ ਨਾਲ ਆਪਣੇ ਗੁਰੂਆਂ ਦੇ ਥੱਲੇ ਨਾ, ਜਿਵੇਂ ਦਾ ਤਿਲ ਫੁੱਲ ਮੈਨੂੰ ਬਾਹਰੋਂ ਮਿਲਣਾ, ਮੈਂ ਆਪਣੇ ਗੁਰੂਆਂ ਨੂੰ ਅੱਜ ਵੀ ਦਿੰਦੀ ਹਾਂ ਲਿਆ ਕੇ ਨਾ, ਉੱਕਣ ਦਾ ਰੁਪਈਏ ਰੁਪਈਏ ਇਮਾਨਦਾਰੀ ਨਾਲ ਹੈ ਨਾ। ਅਤੇ ਮੇਰੇ ਗੁਰੂਆਂ ਨੇ ਵੀ ਮੈਨੂੰ ਦਿੱਤਾ ਪਿਆਰ ਹੈ ਨਾ, ਪੈਸੇ ਵੀ ਦਿੰਦੇ, ਪਿਆਰ ਵੀ ਦਿੱਤਾ, ਸਭ ਕੁਛ ਦਿੱਤਾ ਮੇਰੇ ਮਾਲਕਾਂ ਨੇ ਨਾ। ਮੇਰੇ ਗੁਰੂ ਦਾਤ ਗੁਰੂ ਮੈਂ ਕਹਿੰਦੀ ਇੰਨੇ ਕੁ ਚੰਗੇ ਨੇ, ਪਰਮਾਤਮਾ ਉਹਨਾਂ ਨੂੰ ਮੇਰੀ ਵੀ ਉਮਰ ਲਾਵੇ, ਉਹਨਾਂ ਨੇ ਮੈਨੂੰ ਇੰਨਾ ਕੁ ਬਚਾ ਕੇ ਰੱਖਿਆ ਹੋਇਆ ਜੀ।
ਪਿਆਰ, ਮਮਤਾ ਉਹੀ ਭਰੀ ਹੋਈ ਹੈ ਦਿਲ 'ਚ, ਇੱਕ ਲੇਡੀਜ਼ ਵਾਲੀ, ਇੱਕ ਔਰਤ ਵਾਲੀ, ਹੈ ਨਾ। ਇੱਥੇ ਇੱਕ ਸਵਾਲ ਹੋਰ ਆ ਜਾਂਦਾ ਕਿ ਬਹੁਤ ਸਾਰੇ ਜਦੋਂ ਕਿੰਨਰ ਸਮਾਜ ਦੇ ਵਿੱਚ ਲੋਕ ਚਲੇ ਜਾਂਦੇ ਆ, ਕੁਝ ਲੋਕ ਬਨਾਵਟੀ ਕਿੰਨਰ ਬਣ ਕੇ ਪੈਸਾ ਕਮਾਉਣ ਵਾਸਤੇ ਵੀ ਮੂਵ ਹੁੰਦੇ ਆ ਕਿ ਅਸੀਂ ਬਣ ਜਾਈਏ ਕਿੰਨਰ ਤੇ ਪੈਸਾ ਕਮਾਈਏ। ਅਕਸਰ ਦੇਖਦੇ ਹਾਂ ਅਸੀਂ, ਬੜਾ ਵੱਡਾ ਸੰਘਰਸ਼ ਤੁਸੀਂ ਵੀ ਕੀਤਾ ਇਸ ਮਾਮਲੇ ਦੇ ਵਿੱਚ। ਤੁਸੀਂ ਪੈਦਾਇਸ਼ੀ ਕਿੰਨਰ ਹੋ, ਫਿਰ ਵੀ ਤੁਸੀਂ ਸਮਾਜ ਦੇ ਵਿੱਚੋਂ, ਪਰ ਮਿਹਨਤ ਅੱਜ ਵੀ ਕਰ ਰਹੇ ਹੋ, ਅੱਜ ਵੀ ਇੱਕ ਨੌਕਰੀ ਕਰਦੇ ਹੋ।
ਹਾਂਜੀ, ਬਿਲਕੁਲ। ਦੇਖੋ, ਜੌਬਸ ਕਰਨੀਆਂ ਜ਼ਰੂਰੀ ਨੇ, ਹੈ ਨਾ।
ਹੂੰ
ਆਪਣੀ ਹਮੇਸ਼ਾ ਇੱਕ ਜੌਬ ਜ਼ਰੂਰੀ ਹੈ ਤੁਹਾਡੀ ਲਾਈਫ ਲਈ।
ਹੂੰ
ਦੇਖੋ, ਮੈਂ ਆਪਣੇ ਸਮਾਜ 'ਚ ਵੀ ਰਹਿੰਦੀ ਹਾਂ, ਮੈਂ ਆਪਣੀ ਪਾਰਟ ਟਾਈਮ ਜੌਬ ਵੀ ਕਰਦੀ ਰਹਿੰਦੀ ਹਾਂ ਨਾ, ਅਤੇ ਮੈਂ ਕਿਤੇ ਨਾ ਪਲੱਸ ਜਿਹੜੀਆਂ ਕੁੜੀਆਂ, ਜਿਵੇਂ ਕੋਈ ਕੁੜੀ ਨੂੰ ਕੋਈ ਉਹਦੇ ਸਹੁਰੇ ਤੰਗ ਪਰੇਸ਼ਾਨ ਕਰਦੇ ਨੇ, ਮੈਂ ਉਹਨਾਂ ਦੇ ਨਾਲ ਵੀ ਹਾਂ ਦਾ ਨਾਅਰਾ ਮਾਰਦੀ ਹਾਂ।
ਹੂੰ
ਕਿਸੇ ਕੁੜੀ ਨਾਲ ਕੋਈ ਕਿਸੇ ਨੇ ਮੁੰਡੇ ਨੇ ਕੋਈ ਛੇੜਖਾਨੀ ਕਰਤੀ, ਉਹਨਾਂ ਨੂੰ ਵੀ ਡਾਂਟ ਦਿੰਦੀ ਹਾਂ, ਗਾਲਾਂ ਕੱਢ ਦਿੰਦੀ ਹਾਂ, ਚਲੀ ਜਾਂਦੀ ਉਹ।
ਮਤਲਬ ਫਿਰ ਸਿੰਘਮ ਵੀ ਬਣ ਜਾਂਦੇ ਹੋ, ਲੇਡੀ ਸਿੰਘਮ ਵੀ ਬਣ ਜਾਂਦੇ ਹੋ।
ਮੈਂ ਕਹਿੰਦੀ ਹਾਂ ਜੀ, ਕੱਲ੍ਹ ਪਰਸੋਂ ਦੀ ਗੱਲ ਹੈ ਜੀ, ਮੈਂ ਥਾਪਰ ਕਾਲਜ ਤੋਂ ਜਾ ਰਹੀ, ਉਹ ਪਲੱਸ ਵਨ ਦੀਆਂ ਕੁੜੀਆਂ ਹੋਣੀਆਂ ਨਾ, ਕੁੜੀਆਂ ਵੀ ਅੱਜ ਦੇ ਸਮਾਜ ਹੀ ਐਵੇਂ ਦਾ ਹੋ ਗਿਆ ਨਾ ਵੀ ਜੇ ਮੈਂ ਕਹਾਂ ਮੁੰਡਿਆਂ ਦੀ ਗਲਤੀ ਆ, ਕੁੜੀਆਂ ਦੀ ਗਲਤੀ ਆ, ਦੋਨੋਂ ਓਪੋਜ਼ਿਟ ਸੈਕਸ ਦੋਨੋਂ ਹੀ ਐਕਟੀਵਿਟੀ ਦਿਖਾਉਂਦੇ ਨੇ ਨਾ ਹਮੇਸ਼ਾ।
ਹੂੰ ਹੂੰ ਸਮਾਜ ਹੈ ਸਮਾਜ। ਹੂੰ
ਕਿ ਫੋਨ ਨੇ ਸਮਾ ਜਿਹੜਾ ਸਾਡੇ ਸਮਾਰਟਫੋਨ ਆ ਗਿਆ, ਇੰਟਰਨੈਟ ਆ ਗਿਆ, ਉਹਨੇ ਟੈਕਨੋਲੋਜੀ ਬੜੀ ਐਡਵਾਂਸ ਕਰਤੀ। ਤਾਂ ਮੁੰਡੇ ਤਿੰਨ ਤਿੰਨ ਬਾਈਕਾਂ 'ਤੇ ਜਾ ਰਹੇ ਸੀ, ਤਿੰਨ ਮੁੰਡੇ ਇੱਕ ਬਾਈਕ 'ਤੇ, ਤਿੰਨ ਇੱਕ 'ਤੇ, ਉਹ ਕਦੇ ਆਟੋ ਦੇ ਅੱਗੇ ਕਰ ਲਿਆ ਕਰ, ਕਦੇ ਪਿੱਛੇ ਕਰ। ਮੈਂ ਮੈਂ ਕਾਫੀ ਹੱਦ ਤੱਕ ਉਹਨਾਂ ਨੂੰ ਨੋਟਿਸ ਕਰਦੀ ਗਈ।
ਹੂੰ
ਫਿਰ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਮੈਂ ਜੁੱਤੀ ਉਤਾਰ ਲੈਣੀ ਆ, ਮੈਂ ਕਿਹਾ ਮੈਂ ਜੁੱਤੀ ਉਤਾਰ ਲੈਣੀ ਆ।
ਹੂੰ
ਮੈਂ ਇੱਕੋ ਹੀ ਗੱਲ ਕਹੀ ਉਹਨਾਂ ਨੂੰ।
ਹੂੰ
ਪਹਿਲੀ ਵਾਰ ਉਹਨਾਂ ਨੂੰ ਸੁਣਿਆ ਨਹੀਂ, ਮੈਂ ਦੂਜੀ ਵਾਰ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਜੁੱਤੀ ਉਤਾਰ ਲੈਣੀ ਆ।
ਹਾਂ
ਇਸ ਤੋਂ ਪਹਿਲਾਂ ਮੈਂ ਕੋਈ ਹਰਕਤ ਕਰਦੀ ਹੈ ਨਾ, ਉਹਨਾਂ ਨਾਲ ਮੇਰੀ ਹੱਥੋਂ ਪਾਈ ਹੁੰਦੀ, ਉਹ ਚੁੱਪਚਾਪ ਅੱਗੇ ਨਿਕਲ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਹਰਕਤ ਕਰ ਰਹੇ ਸੀ, ਕਿ ਅਸੀਂ ਕੀ ਗਲਤੀ ਕਰ ਰਹੇ ਸੀ, ਵੀ ਮੈਡਮ ਨੇ ਸਾਨੂੰ ਕੀ ਅਬਜ਼ਰਵ ਕਰ ਲਿਆ।
ਹੂੰ ਬਿਲਕੁਲ, ਹਮਦਰਦੀ ਤੇ ਉਹੀ ਸਾਰਾ ਕੁਝ ਤੁਸੀਂ ਰੱਖ ਰਹੇ ਹੋ। ਇੱਥੇ ਇੱਕ ਗੱਲ ਹੋਰ ਵੀ ਆ ਜਾਂਦੀ ਹੈ, ਸਮਾਜ ਦੇ ਨਾਲ ਨਾਲ, ਸਮਾਜ ਦੀ ਸੇਵਾ ਦੇ ਨਾਲ ਨਾਲ, ਬੇਜ਼ੁਬਾਨਾਂ ਦੀ ਸੇਵਾ ਦੇ ਨਾਲ ਨਾਲ ਤੁਸੀਂ ਰਾਜਨੀਤੀ 'ਚ ਵੀ ਕਿਤੇ ਕਹਿੰਦੇ ਝੰਡੇ ਬੜੇ ਗੱਡੇ ਆ, ਤੁਸੀਂ ਬੜੇ ਲੋਕਾਂ ਦੇ ਵਿਰੋਧ 'ਚ ਬੋਲੇ ਹੋ। ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਚਲੇ ਗਏ ਤੁਸੀਂ ਘੜਾ ਲੈ ਕੇ, ਉਹ ਘੜਾ ਫੋੜਤਾ, ਇਹ ਜਨੂੰਨ ਕਿੱਥੋਂ ਆ ਗਿਆ?
ਉਹ ਪਤਾ ਕੀ ਪਤਾ ਕੀ ਹੋਇਆ ਜੀ, ਮੈਨੂੰ ਨਹੀਂ ਸੀ ਪਤਾ ਵੀ ਘੜੇ ਦਾ ਪਰਪਸ ਕੀ ਹੁੰਦਾ ਹੈ, ਸੱਚ ਕਹਿੰਦੀ ਆ। ਮੈਨੂੰ ਤਾਂ ਇੰਨਾ ਪਤਾ ਵੀ ਮਰਿਆਂ ਤੇ ਫੁੱਟਦਾ ਏ, ਹਨਾ, ਬਸ ਤਾਂ ਹੀ ਤਾਂ ਕਹਿੰਦੀ ਆ।
ਅੱਛਾ। ਹੂੰ ਹੂੰ ਪਰ ਉਹ ਜਿੰਦੇ ਆ, ਕੈਪਟਨ ਅਮਰਿੰਦਰ ਸਿੰਘ ਤਾਂ ਹਾਲੇ ਵੀ ਜਿੰਦੇ ਆ।
ਮੈਂ ਉਸ ਟਾਈਮ ਨਾ ਮੇਰੀ ਹੋਈ ਸੀ ਨਰਸਿੰਗ 'ਚ ਮਤਲਬ ਕਿ ਮੇਰੀ ਮੈਂ ਮੈਂ ਕੰਟਰੈਕਟ 'ਤੇ ਜੋਬ ਕਰਦੀ ਸੀ ਰਜਿੰਦਰਾ ਹੋਸਪਿਟਲ, ਤਾਂ ਮੈਨੂੰ ਉੱਥੋਂ ਨਾ ਮੇਰੇ ਮਤਲਬ ਕਿ ਮੇਰੀ ਜੋਬ ਦੇ ਵਿੱਚ ਮੇਰਾ ਨੰਬਰ ਨਹੀਂ ਆਇਆ।
ਹੂੰ
ਮੈਨੂੰ ਇੰਨੀ ਕੁ ਖੁੰਦਕ ਚੜੀ, ਇੰਨੀ, ਮੈਂ ਕਿਹਾ ਇੰਨੀ ਸਾਰਾ ਕੁਝ ਕੀਤਾ।
ਅੱਛਾ। ਹੂੰ ਡਰ ਨਹੀਂ ਲੱਗਿਆ ਮੁੱਖ ਮੰਤਰੀ ਆ ਉਹ?
ਨਹੀਂ ਨਹੀਂ ਨਹੀਂ, ਕਿਹੜਾ ਗੋਲੀ ਮਾਰ ਦਿੰਦਾ ਜੀ। ਦੇਖੋ, ਅੱਜ ਮੈਂ ਕਿਸੇ ਨੂੰ ਗਾਲਾਂ ਕੱਢਦਾ ਨਾ, ਮੁੱਖ ਮੰਤਰੀ ਨੂੰ ਜਾਂ ਮੰਤਰੀ ਨੂੰ, ਕਿਸੇ ਨੂੰ, ਉਹਦੀ ਔਕਾਤ ਵੱਧ ਤੋਂ ਵੱਧ ਪਤਾ ਕੀ ਹੈ? ਇੱਕ ਮੇਰੇ ਤੇ ਪਰਚਾ ਦੇਣਗੇ ਚਿੱਟੇ ਦਾ, ਮੇਰੇ ਤੇ ਦੇਸ਼ ਧਰੋਹ ਦਾ ਪਰਚਾ ਦੇਣਗੇ, ਮੈਨੂੰ ਜੇਲ੍ਹ 'ਚ ਸੁੱਟ ਦੇਣਗੇ।
ਹੂੰ
ਫਾਂਸੀ ਤੇ ਤਾਂ ਨਹੀਂ ਲਟਕਾਉਣ ਲੱਗੇ ਜੀ, ਮੈਨੂੰ ਇੰਨਾ ਚੰਗੀ ਤਰ੍ਹਾਂ ਪਤਾ।
ਹੂੰ
ਇਹ ਗੱਲ ਮੈਂ ਚੰਗੀ ਤਰ੍ਹਾਂ ਆਪਣੇ ਆਪ ਨਾਲ ਜਾਣਦੀ ਹਾਂ।
ਕਿੱਥੋਂ ਆਇਆ ਇੰਨਾ ਜਨੂਨ? ਇੱਕ ਉਹ ਬੱਚਾ ਜਿਹੜਾ ਸੁਸਾਈਡ ਵਾਲੇ ਪਾਸੇ ਜਾ ਰਿਹਾ ਸੀ, ਜਿਹਨੂੰ ਹਰ ਰੋਜ਼ ਗਾਲਾਂ ਪੈ ਰਹੀਆਂ ਸੀ ਘਰੋਂ, ਜਿਹੜਾ ਘੁੱਟ-ਘੁੱਟ ਕੇ ਪੰਦਰਾਂ ਸਾਲ ਕੱਟ ਰਿਹਾ ਸੀ, ਅੱਜ ਉਹ ਇੰਨੀਆਂ ਗੱਲਾਂ ਕਿਵੇਂ ਕਰ ਰਿਹਾ? ਕਿਵੇਂ ਜਨੂਨ ਆਇਆ, ਕਿੱਥੋਂ ਤਾਕਤ ਆਈ ਹੈ ਇਹ?
ਇਹ ਤਾਂ ਸਾਰੀ ਉਸ ਵਾਹਿਗੁਰੂ ਦੀ ਮਿਹਰ ਕਹਿ ਸਕਦੀ ਹਾਂ ਨਾ, ਜਾਂ ਲੋਕਾਂ ਦਾ ਪਿਆਰ।
ਜਾਂ ਲੋਕਾਂ ਦਾ ਪਿਆਰ?
ਉਹ ਵਾਹਿਗੁਰੂ ਵੀ ਲੋਕਾਂ 'ਚ ਹੀ ਵੱਸਦਾ ਹੈ ਜੀ, ਉਹਨਾਂ 'ਚ ਹੀ ਵੱਸਦਾ ਹੈ।
ਹੂੰ ਇਹ ਗੱਲ ਕਹਿਣ ਲੱਗੇ ਅੱਖਾਂ ਕਿਉਂ ਭਰ ਰਹੀਆਂ?
ਨਹੀਂ, ਪਰ ਮੈਨੂੰ ਕਿਤੇ ਨਾ ਕਿਤੇ ਆਪਣਾ ਮੈਨੂੰ ਆਪਣਾ ਆਪ ਉਹ ਆਉਂਦਾ ਹੈ ਕਿ ਹਾਂ ਵੀ ਜਿੱਥੇ ਜਿੱਥੇ ਮੇਰੀ ਫੈਮਿਲੀ ਨੇ ਮੇਰੇ ਨਾਲ ਖੜਨਾ ਸੀ ਨਾ, ਅੱਜ ਉੱਥੇ ਮੇਰੇ ਲਈ ਸਮਾਜ ਖੜਾ ਹੈ।
ਹੂੰ ਲੋਕ ਖੜੇ ਆ, ਦੋਸਤ ਖੜੇ ਆ।
ਬਿਲਕੁਲ ਬਿਲਕੁਲ। ਮੈਂ ਮੈਂ ਮੇਰੇ ਕੋਲ ਸ਼ਬਦ ਨਹੀਂ ਹੈਗੇ ਇਸ ਗੱਲਾਂ ਲਈ।
ਕਿਹਨੂੰ ਪਿਆਰ ਕਰਦੇ ਸੀ ਫੈਮਿਲੀ ਸਭ ਤੋਂ ਵੱਧ?
ਮੈਂ ਆਪਣੀ ਮੰਮੀ ਡੈਡੀ, ਆਪਣੀ ਭੈਣ, ਸਾਰਿਆਂ ਨੂੰ ਪਿਆਰ ਕਰਦੀ ਹਾਂ, ਅੱਜ ਵੀ ਕਰ।
ਨਹੀਂ, ਸਭ ਤੋਂ ਵੱਧ ਮੈਂ ਦੇਖਿਆ ਲੜਕੀਆਂ ਦਾ ਜ਼ਿਆਦਾ ਪਿਆਰ ਆਪਣੇ ਪਿਓ ਨਾਲ ਹੁੰਦਾ।
ਨਹੀਂ, ਮੈਂ ਆਪਣੀ ਮੰਮੀ ਨੂੰ ਵੀ ਬਹੁਤ ਪਿਆਰ ਕਰਦੀ ਹਾਂ, ਅੱਜ ਵੀ ਕਰਦੀ ਹਾਂ।
ਹੂੰ
ਮੈਂ, ਤੁਸੀਂ ਯਕੀਨ ਕਰਕੇ ਮੰਨਿਓ, ਮੇਰੇ ਮੰਮੀ ਡੈਡੀ ਦਾ ਨਾ ਮੇਰੇ ਚਾਚਾ ਚਾਚੀ ਨਾਲ ਘੱਟ ਹੀ ਪਿਆਰ ਹੈ, ਮੇਰੇ ਤਾਇਆ ਤਾਈ ਨਾਲ, ਪਰ ਕਿਤੇ ਨਾ ਕਿਤੇ ਮੇਰਾ ਦਿਲ ਉਹਨਾਂ ਲਈ ਵੀ ਤੜਫਦਾ ਹੈ।
ਹੂੰ
ਮੇਰਾ ਕਿਤੇ ਨਾ ਕਿਤੇ ਉਹਨਾਂ ਲਈ ਵੀ ਦਿਲ ਤੜਫਦਾ ਹੈ।
ਜਾਂਦੇ ਹੋ ਮਿਲਣ?
ਬਸ ਚਲੀ ਜਾਂਦੀ ਹੈ ਜੀ,
ਮਿਲਦੇ ਆ ਹੁਣ?
ਬਸ ਮਿਲ ਹੀ ਲੈਂਦੇ ਨੇ, ਹਨਾ।
ਨਹੀਂ, ਇੱਕ ਲੜਕੀ ਜਿਸ ਨੇ ਇੰਨਾ ਕੁਝ ਦੇਖਿਆ, ਫਿਰ ਉਹ ਕਿੰਨਰ ਸਮਾਜ ਦੇ ਵਿੱਚ ਵੀ ਆਪਣੀ ਥਾਂ ਬਣਾ ਰਹੀ ਹੈ, ਫਿਰ ਉਹ ਐਮ ਐਲ ਏ ਦੀ ਟਿਕਟ ਵੀ ਲੜਦੀ ਹੈ ਪਟਿਆਲਾ ਸ਼ਹਿਰ ਤੋਂ। ਤੁਹਾਨੂੰ ਮੈਂ ਦੱਸਦਾ ਕਿ ਜਸਲੀਨ ਪਟਿਆਲਾ ਨੇ ਪਟਿਆਲਾ ਤੋਂ ਐਮ ਐਲ ਏ ਦੀ ਸੀਟ ਵੀ ਲੜੀ ਹੈ। ਉਹ ਚਲੋ ਜਸਲੀਨ, ਕੋਈ ਗੱਲ ਨਹੀਂ, ਤੁਸੀਂ ਜ਼ਿਆਦਾ ਇਮੋਸ਼ਨਲ ਹੋ ਗਏ,
ਮੇਰੀ ਲਾਈਫ 'ਚ ਦੁੱਖ ਹੀ ਇੰਨੇ ਆਏ ਹੋਏ ਨੇ ਕਿ ਮੈਂ ਇਕੱਲੀ ਬਹਿ ਕੇ ਜੇ ਮੈਂ ਰੋਂਦੀ ਹਾਂ ਨਾ, ਮੇਰੇ ਹੰਝੂ ਮੁੱਕ ਜਾਣਗੇ, ਮੈਨੂੰ ਖੁਦ ਨੂੰ ਪਤਾ ਇਹ ਗੱਲ।
ਪਰ ਲੋਕਾਂ ਲਈ ਤਾਂ ਖੁਸ਼ੀਆਂ ਵੰਡਦੇ ਹੋ।
ਮੈਂ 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 ਅੱਜ ਵੀ ਨਾ, ਸੌਰੀ,
ਕੋਈ ਨਹੀਂ, ਹੱਥ 'ਚ ਫੜ ਲਓ।
ਮੈਂ ਅੱਜ ਵੀ ਨਾ ਕਿਹਦੇ ਨਾਮ ਇੰਨਾ ਕੁ ਆਪਣੇ ਆਪ 'ਤੇ ਕਿਹਦੇ ਨਾਮ ਸੰਘਰਸ਼ ਕਰਦੀ ਹਾਂ ਨਾ ਕਿ ਮੈਂ ਕਿ ਇੰਨਾ ਕੁ ਉਹ ਹੋਈ ਆ ਵੀ ਮੈਂ ਫਿਰ ਵੀ ਜੀ ਰਹੀ ਹਾਂ ਬਸ।
ਨਹੀਂ, ਹੁਣ ਤਾਂ ਤੁਸੀਂ ਬਹੁਤ ਸਾਰੇ ਲੋਕਾਂ ਲਈ ਪ੍ਰੇਰਨਾ ਬਣ ਚੁੱਕੇ ਹੋ। ਲੋਕ ਤੁਹਾਨੂੰ ਦੇਖਦੇ ਆ, ਬਹੁਤ ਸਾਰੀ ਕੁੜੀਆਂ ਇਹ ਇੰਟਰਵਿਊ ਸੁਣਨਗੀਆਂ ਨਾ, ਜਿਨ੍ਹਾਂ ਨਾਲ ਕੋਈ ਧੱਕਾ ਹੋ ਰਿਹਾ ਜਾਂ ਗੁੱਸਾ ਹੈ ਕਿਸੇ ਨੂੰ ਉਹਨਾਂ ਤੇ, ਤੇ ਉਹ ਸੋਚਣਗੀਆਂ ਕਿ ਜੇ ਜਸਲੀਨ ਜੀ ਸਕਦੀ ਹੈ, ਘਰ ਦੇ ਨਾਲ ਲੜ ਸਕਦੀ ਹੈ, ਤੇ ਅਸੀਂ ਵੀ ਜੀ ਸਕਦੇ ਹਾਂ।
ਪਰ ਮੈਂ ਤਾਂ ਸਾਰਿਆਂ ਨੂੰ ਇਹੀ ਕਹਿ ਰਹੀ ਹਾਂ ਵੀ ਤੁਸੀਂ ਜਿਵੇਂ ਦੇ ਵੀ ਹੋ, ਤੁਸੀਂ ਜਿਵੇਂ ਦੇ ਵੀ ਹੋ, ਤੁਸੀਂ ਆਪਣੇ ਆਪ ਨੂੰ ਖੁਦ ਐਕਸੈਪਟ ਕਰ ਲਓ ਬਸ, ਕਿ ਬਸ ਮੈਂ ਜੀਣਾ ਏ, ਮੈਨੂੰ ਕਿਸੇ ਦੀ ਪਰਵਾਹ ਨਹੀਂ।
ਹੂੰ ਹੂੰ ਹੂੰ
ਜਦੋਂ ਦੇਖੋ ਅਸੀਂ ਇੱਕ ਗੱਲ ਆਪਣੇ ਆਪ ਸੋਚ ਲਈ ਨਾ ਵੀ ਮੈਂ ਕੀ ਲੈਣਾ, ਫਿਰ ਅਸੀਂ ਦੋ ਤਰੀਕੇ ਨੇ ਜੀਣ ਦੇ।
ਹੂੰ
ਇੱਕ ਇਨਸਾਨ ਸੜਕ 'ਤੇ ਜਾ ਰਿਹਾ ਨਾ, ਰਸਤੇ 'ਚ ਇੱਕ ਪੱਥਰ ਪਿਆ ਏ, ਉੱਥੋਂ ਕਾਫੀ ਲੋਕ ਲੰਘਣਗੇ, ਉਹ ਸੋਚਣਗੇ ਚੱਕਣ ਤੋਂ ਪਹਿਲਾਂ ਮੈਂ ਕੀ ਲੈਣਾ, ਹਨਾ।
ਹੂੰ
ਜਿਹਨੇ ਇਹ ਸੋਚ ਲਿਆ ਵੀ ਮੈਂ ਲੈਣਾ ਇਹਦੇ ਤੋਂ, ਉਹ ਕਾਮਯਾਬ ਵੀ ਹੋ ਸਕਦਾ ਹੈ ਨਾ।
ਹੂੰ
ਦੋ ਤਰੀਕੇ ਨੇ, ਸਮਝ ਗਏ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ, ਹਨਾ, ਕਿ ਮੈਂ ਜਿੱਥੇ ਜਿੱਥੇ ਮੈਂ ਸੋਚਿਆ ਸੀ ਮੈਂ ਨਹੀਂ ਕੁਛ ਲੈਣਾ ਤਾਂ ਮੈਂ ਨਹੀਂ ਲੈਣਾ, ਜਿੱਥੇ ਮੈਂ ਲੈਣਾ ਤਾਂ ਮੈਂ ਲੈਣਾ ਬਸ।
ਬਿਲਕੁਲ ਹੂੰ, ਬਿਲਕੁਲ ਠੀਕ ਹੈ। ਹੂੰ ਹੂੰ। ਅੱਛਾ, ਲੜਕੀਆਂ ਲਈ ਤੁਸੀਂ ਬਹੁਤ ਕੁਝ ਕਰ ਰਹੇ ਹੋ, ਕੋਈ ਐਨ ਜੀ ਓ ਵਗੈਰਾ ਬਣਾ ਰਹੇ ਹੋ, ਕੁਝ ਉਹਨਾਂ ਦੇ ਲਈ ਕੰਮ ਕਰ ਰਹੇ ਹੋ, ਜਾਂ ਜਿਹੜਾ ਤੁਹਾਨੂੰ ਕੋਈ ਅਪਰੋਚ ਕਰਦਾ ਸਿਰਫ ਉਹਦੇ ਲਈ ਖੜਦੇ ਹੋ?
ਨਹੀਂ ਦੇਖੋ, ਮੈਂ ਕੋਈ ਆਪਣਾ ਪਰਸਨਲੀ ਐਨ ਜੀ ਓ ਨਹੀਂ ਬਣਾਇਆ ਨਾ, ਪਰ ਹਾਂ ਮੈਂ ਕਿਤੇ ਨਾ ਕਿਤੇ ਜੇ ਕਿਸੇ ਧੀ ਨਾਲ, ਕੋਈ ਭੈਣ ਨਾਲ ਮੇਰੇ ਨਾਲ ਧੱਕਾ ਹੋ ਜਾਂਦਾ ਨਾ, ਕਈ ਮੇਰੇ ਵੀਰਿਆਂ ਨਾਲ ਵੀ ਧੱਕਾ ਹੋ ਜਾਂਦਾ, ਕੁੜੀਆਂ ਬਹੁਤ ਚੈਂਟ ਹੁੰਦੀਆਂ ਨੇ ਨਾ, ਮੁੰਡਿਆਂ ਨਾਲ ਵੀ ਧੱਕਾ ਹੋ ਜਾਂਦਾ ਏ, ਮੈਂ ਉਹਨਾਂ ਨਾਲ ਵੀ ਖੜਦੀ ਹਾਂ ਨਾ।
ਹੂੰ ਹੂੰ <laughs> ਠੀਕ ਹੈ।
ਕੱਲ੍ਹ ਪਰਸੋਂ ਨਾ ਮੈਨੂੰ ਅੰਮ੍ਰਿਤਸਰ ਤੋਂ ਇੱਕ ਦੋ ਵੀਰੇ ਮਿਲਣ ਆਏ, ਉਹ ਨਾ ਪਟਿਆਲੇ 'ਚ ਚਾਰ ਪੰਜ ਵਾਰ ਆਏ, ਪਰ ਉਹਨਾਂ ਨੂੰ ਮੇਰੀ ਇੰਸਟਾਗ੍ਰਾਮ I D ਪਤਾ ਸੀ, ਉਹਨਾਂ ਨੇ ਮੈਨੂੰ ਬਹੁਤ ਮੈਸੇਜ ਕੀਤੇ ਸੀ, ਪਰ ਉਹਨਾਂ ਕੋਲ ਮੇਰਾ ਕੰਟੈਕਟ ਨੰਬਰ ਨਹੀਂ ਸੀ।
ਹੂੰ ਹੂੰ ਹੂੰ
ਕੁਦਰਤੀ ਤੌਰ 'ਤੇ ਨਾ ਉਹ ਮੈਨੂੰ ਰਾਤ ਨੂੰ ਮਿਲ ਗਏ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਭੈਣੇ ਅਸੀਂ ਤੈਨੂੰ ਅਸੀਂ ਤੈਨੂੰ ਪਟਿਆਲੇ 'ਚ ਲੱਭਣ ਲਈ ਤਿੰਨ ਵਾਰ ਆਏ ਹਾਂ, ਵੀ ਸਾਡੇ ਨਾਲ ਧੱਕਾ ਹੋਇਆ, ਵੀ ਸਾਡੀ ਮਿਸਿਸ ਬਾਹਰ ਚਲੀ ਗਈ, ਵੀ ਮੇਰੀ ਮਿਸਿਸ ਬਾਹਰ ਚਲੀ ਗਈ, ਉਹਨੇ ਸਾਨੂੰ ਫੋਨ ਫੋਨ ਕਰਨਾ ਬੰਦ ਕਰਤਾ, ਵੀ ਸਾਡੀ ਜ਼ਿੰਦਗੀ ਦਾ ਦੱਸੋ ਹੁਣ ਕੀ ਹੱਲ ਕਰਿਆ ਜਾਵੇ।
ਹੂੰ ਹੂੰ।
ਤਾਂ ਐਵੇਂ ਮੇਰੇ ਨਾਲ ਉਹ ਕਾਫੀ ਵਾਰਤਾਲਾਪ ਗੱਲਬਾਤ ਕਰਦੇ ਰਹਿੰਦੇ ਨੇ ਆ ਕੇ।
ਸੋ jasleenpatiala ਨਾਲ ਅਸੀਂ ਗੱਲਾਂ ਕਰ ਰਹੇ ਸੀ, ਉਹਨਾਂ ਨੇ ਆਪਣੇ ਜਿਹੜੇ ਕਹਿ ਲਈਏ ਲੁਕਾਉਣ ਵਾਲੇ ਪਲ ਹੁੰਦੇ ਆ ਜਾਂ ਆਮ ਲੋਕ ਉਹਨਾਂ ਚੀਜ਼ਾਂ ਨੂੰ ਦੱਸਦੇ ਨਹੀਂ, ਉਹ ਸਾਰੀਆਂ ਗੱਲਾਂ ਸਾਡੇ ਨਾਲ ਦਿਲ ਖੋਲ੍ਹ ਕੇ ਕੀਤੀਆਂ। ਸੋ ਮਦਦ ਕਰਦੇ ਆ ਇਹ ਉਹਨਾਂ ਲੜਕੀਆਂ ਦੀ ਜਾਂ ਲੜਕਿਆਂ ਦੀ ਜਿਹੜੇ ਪਰੇਸ਼ਾਨ ਹੁੰਦੇ ਨੇ, ਇਹਨਾਂ ਦਾ ਸਾਰਿਆਂ ਲਈ ਉਹ ਵੀ ਮੈਂ ਕਹਿੰਦਾ ਬਜ਼ੁਰਗਾਂ।
ਨਹੀਂ, ਮੈਂ ਤਾਂ ਸਾਰਿਆਂ ਲਈ ਖੜ੍ਹੀ ਹਾਂ ਬਿਲਕੁਲ, ਬਸ ਉਹ ਸੱਚੇ ਇਨਸਾਨ ਹੋਣੇ ਚਾਹੀਦੇ ਨੇ, ਉਹ ਗਲਤ ਨਹੀਂ ਹੋਣੇ ਚਾਹੀਦੇ, ਬਸ ਇਹ ਇਹ ਪਹਿਲੀ ਮੇਰੀ ਸ਼ਰਤ ਆ ਵੀ ਮੈਨੂੰ ਗੁੰਮਰਾਹ ਕਰਕੇ ਨਹੀਂ ਮੇਰੇ ਅੱਗੇ ਆਉਣਾ ਹੈਗਾ ਲੈ ਵੀ ਹਾਂ ਜੀ ਸਾਡੇ ਨਾਲ ਤਾਂ ਤਿੰਨ ਲੱਖ ਦਾ ਧੋਖਾ ਹੋ ਗਿਆ, ਧੋਖਾ ਤੁਹਾਡੇ ਨਾਲ ਤਿੰਨ ਰੁਪਈਏ ਦਾ ਨਾ ਹੋਇਆ ਹੋਵੇ।
ਹੂੰ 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 ਮਤਲਬ ਝੂਠ ਨਹੀਂ, ਸੱਚੇ ਬੰਦੇ ਦੇ ਨਾਲ।
ਹਾਂ, ਮੈਂ ਇੱਕ ਦਿਨ ਐਵੇਂ ਹੀ ਫਸ ਗਈ ਨਾ, ਮੈਂ ਨਾ ਚਲੀ ਗਈ ਥਾਣੇ, ਤਾਂ ਉਹ ਮੁੰਡੇ ਉਹ ਮੁੰਡਾ ਮੇਰਾ ਇੰਨਾ ਕੁ ਤਕੜਾ ਫੈਨ, ਉਹਨੇ ਨਾ ਮਤਲਬ ਕਿ ਉਹਦੇ ਉਹ ਨਾ ਟਰਬਨਸ ਬੰਨ੍ਹਦਾ ਮੁੰਡਾ, ਡਕਾਲੇ ਦੇ ਨੇੜੇ ਉਹਦਾ ਪਿੰਡ ਆ ਅਤੇ ਉੱਥੇ ਉਹਦੀ ਸ਼ੋਪ ਆ, ਹੈ ਨਾ।
ਅੱਛਾ। ਹੂੰ ਅੱਛਾ, ਹਾਂ ਠੀਕ ਹੈ। ਹੂੰ
ਅਤੇ ਉਹ ਵੀਰਾ ਨਾ ਮਤਲਬ ਕਿ ਪੱਗਾਂ ਬੰਨ੍ਹਣ ਦੀ ਸਿਖਲਾਈ ਦਿੰਦਾ ਹੈ, ਤਾਂ ਵਿਆਹਾਂ 'ਚ ਵੀ ਬੰਨ੍ਹ ਕੇ ਆਉਂਦਾ ਮੁੰਡਾ ਪੱਗਾਂ।
ਠੀਕ ਹੈ।
ਤਾਂ ਉਹਨੇ ਮੈਨੂੰ ਕਿਹਾ ਕਿ ਭੈਣੇ ਮੇਰੇ ਨਾਲ ਨਾ ਡੇਢ ਲੱਖ ਦਾ ਧੋਖਾ ਹੋ ਗਿਆ। ਮੈंने ਕਿਹਾ, ਕਹਿੰਦਾ ਵੀ ਥਾਣੇ ਵਾਲੇ ਮੇਰੀ ਸੁਣਦੇ ਨਹੀਂ ਹੈਗੇ, ਇਹ ਉਹ ਗੱਲਬਾਤ।
ਹੂੰ
ਮੈंने ਕਿਹਾ ਚੱਲ ਠੀਕ ਆ ਬਾਈ, ਮੈਂ ਆ ਜਾਊਂਗੀ ਤੇਰਾ, ਹੈ ਨਾ। ਆਪਾਂ ਤਾਂ ਦੇਖੋ ਜੀ ਥਾਣੇ ਵਾਲਿਆਂ ਦਾ ਵੀ ਸਤਿਕਾਰ ਕਰਨ ਵਾਲੇ ਆ ਨਾ।
ਹੂੰ
ਸੌਰੀ, ਮੇਰੀ ਇਹ ਗੱਲ ਵਿਚਾਲੇ ਰਹਿ ਗਈ, ਤੁਸੀਂ ਹੁਣ ਕਹੋਗੇ ਮੈਂ ਥਾਣੇ ਵਾਲਿਆਂ ਦੀ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਨਾ।
ਹੂੰ
ਤੁਸੀਂ ਕੱਲ੍ਹ ਪਰਸੋਂ ਨਾ ਇੱਕ ਸਾਰਿਆਂ ਨੇ ਸਤਿੰਦਰ ਸਰਤਾ- ਸਰਤਾਜ ਜੀ ਦੀ ਇੱਕ ਵੀਡੀਓ ਦੇਖੀ ਹੋਣੀ, ਜਿਹਦੇ ਵਿੱਚ ਨਾ ਉਹ ਮਤਲਬ ਕਿ ਆਪਣਾ Song ਗਾ ਰਹੇ ਨੇ, ਪਰ ਪੰਜਾਬ ਪੁਲਿਸ ਦੇ ਕੁਝ ਮੇਰੇ ਵੀਰ ਆ ਕੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਣਾ ਮਿਊਜ਼ਿਕ ਬੰਦ ਕਰ ਦਿਓ, ਹੈ ਨਾ।
ਹਾਂ ਹਾਂ ਹਾਂ। ਹੂੰ
ਅਤੇ ਜਿਹੜੇ ਥੱਲੇ ਨੱਚ ਰਹੇ ਹੁੰਦੇ ਨੇ ਬੁਆਏਜ਼ ਕਹਿ ਲਓ, ਮੁੰਡੇ ਕੁੜੀਆਂ, ਹੈ ਨਾ, ਮੈਂ ਉਹਨਾਂ ਨੂੰ ਸੌਰੀ ਸ਼ਬਦ ਵਰਤ ਰਹੀ ਹਾਂ, ਲਫੰਡਰ ਕਹਿ ਸਕਦੀ ਹਾਂ, ਕਿਉਂਕਿ ਜਿਨ੍ਹਾਂ ਨੂੰ ਕੋਈ ਗੱਲ ਦਾ ਪਤਾ ਨਹੀਂ ਨਾ ਹੁੰਦਾ, ਉਹ ਜਦੀ ਕਹਿਣ ਲੱਗ ਜਿੰਦਾਬਾਦ ਮੁਰਦਾਬਾਦ, ਬਸ ਐਵੇਂ ਕਰਨ ਲੱਗ ਜਾਣ ਨਾ, ਉਹ ਬੇਕਾਰ ਜਿਹੀਆਂ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦਾ ਮਾਈਕ ਬੰਦ ਕਰਾਇਆ ਜਾਂਦਾ ਹੈ ਨਾ।
ਹੂੰ
ਸਰਤਾਜ ਜੀ, ਉਹ ਸਤਿੰਦਰ ਵੀਰਾ ਉਹਨੂੰ ਕਹਿ ਦਿੰਦਾ ਇਹ ਆਪਣੇ ਪੰਜਾਬ ਪੁਲਿਸ ਵਾਲੇ ਵੀਰ ਜੀ ਨੂੰ ਵੀ ਤੁਸੀਂ ਮਾਈਕ 'ਚ ਖੁਦ ਕਹਿ ਦਿਓ ਜੀ।
ਹੂੰ ਹਾਂ
ਉਹ ਕਹਿੰਦੇ ਜੀ ਨਹੀਂ ਨਹੀਂ, ਤੁਸੀਂ ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ।
ਹੂੰ
ਤੇ ਜਿਹੜੀ ਥੱਲੇ ਮਤਲਬ ਕਿ ਉਹ ਮੁੰਡੇ ਹੁੰਦੇ ਨੇ, ਉਹ ਕਹਿਣ ਲੱਗ ਜਾਂਦੇ ਨੇ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾ।
ਹੂੰ, ਹਾਂ
ਜਦੋਂ ਇਸ ਗੱਲ ਦਾ ਅਸਲੀ ਨਿਚੋੜ ਕੱਢਿਆ, ਉਹਦਾ ਗੱਲ ਦਾ ਰੀਜ਼ਨ ਪਤਾ ਕੀ ਨਿਕਲਿਆ ਜੀ?
ਹੂੰ
ਵੀ ਉਹ ਗੱਲ ਸੀ ਲਾਅ ਯੂਨੀਵਰਸਿਟੀ, ਭਾਦਸੋਂ ਰੋਡ ਤੇ ਰਾਜੀਵ ਗਾਂਧੀ ਯੂਨੀਵਰਸਿਟੀ ਪੈਂਦੀ ਆ ਜੀ, ਲਾਅ ਯੂਨੀਵਰਸਿਟੀ।
ਬਿਲਕੁਲ। ਹੂੰ
ਉੱਥੇ ਸਤਿੰਦਰ ਸਰਤਾਜ ਜੀ ਦਾ ਸੀ ਪ੍ਰੋਗਰਾਮ, ਪਰਮਿਸ਼ਨ ਸੀਗੀ ਗਿਆਰਾਂ ਵਜੇ ਤੱਕ ਦੀ।
ਹੂੰ ਹਾਂ
ਰਾਤ ਦੇ ਵੱਜ ਗਏ ਪੌਣੇ ਗਿਆਰਾਂ, ਪੌਣੇ ਬਾਰਾਂ, ਹਾਂ ਪੌਣੇ ਬਾਰਾਂ ਵੱਜ ਗਏ ਹਨਾ।
ਪੌਣੇ ਬਾਰਾਂ। ਹੂੰ
ਹਾਲਾਂਕਿ ਮੈਂ ਤਾਂ ਪੌਣੇ ਗਿਆਰਾਂ ਹੀ ਸੁਣਿਆ ਸੀ, ਤੁਸੀਂ ਮੈਨੂੰ ਦੱਸਿਆ ਅੱਜ ਵੀ ਪੌਣੇ ਬਾਰਾਂ ਹਨਾ, ਪਰ
ਹੂੰ ਹੂੰ ਨਹੀਂ, ਮੈਂ ਗਿਆਰਾਂ ਦੇ ਹਿਸਾਬ ਸੇ ਦਸ ਵਜੇ ਦੀ ਪਰਮਿਸ਼ਨ ਸੀ, ਪੌਣੇ ਗਿਆਰਾਂ ਵੱਜ ਗਏ ਸੀ।
ਹਾਂ ਮੈਂ ਉਹੀ ਕਹਿੰਦੀ ਵੀ ਦਸ ਵਜੇ ਦੀ ਪਰਮਿਸ਼ਨ ਸੀ, ਪੌਣੇ ਗਿਆਰਾਂ ਹੋ ਗਏ।
ਹਾਂ
ਤਾਂ ਪੌਣੇ ਗਿਆਰਾਂ ਹੋ ਗਏ ਜਦੋਂ, ਤਾਂ ਪੰਤਾਲੀ ਮਿੰਟ ਉੱਪਰ ਲੰਘ ਗਏ।
ਹੂੰ
ਪੰਜ ਸੱਤ ਦਸ ਮਿੰਟ ਲੰਘਦੇ ਨੇ, ਕੋਈ ਚੱਕਰ ਨਹੀਂ ਹੁੰਦਾ ਹੈਗਾ, ਇੰਡੀਆ ਏ, ਚੱਲ ਜਾਂਦਾ ਪੰਜ ਸੱਤ ਦਸ ਮਿੰਟ ਦਾ ਕੰਮ ਨਾ।
ਹਾਂ
ਉਸ ਤੋਂ ਬਾਅਦ ਮੰਨ ਲਓ ਵੀ ਤੁਸੀਂ ਪੌਣੇ ਗਿਆਰਾਂ ਵਜੇ ਦੀ, ਸਵਾ ਗਿਆਰਾਂ, ਸਾਢੇ ਗਿਆਰਾਂ ਤੱਕ ਪ੍ਰੋਗਰਾਮ ਚੱਲਦਾ।
ਹੂੰ
ਉਸ ਪ੍ਰੋਗਰਾਮ 'ਚ ਤੁਸੀਂ ਦੋ ਇੱਕ ਅੱਧਾ ਕੋਈ ਲੰਡੂ ਜੇ ਲਾ ਕੇ ਦੋ ਪੈਗ ਕਿਸੇ ਉਹਨੂੰ ਸਰਤਾਜ ਨੂੰ ਕਹਿੰਦਾ ਵੀ ਆਹ ਗਾਣਾ ਗਾ, ਸਤਿੰਦਰ ਨੂੰ ਕਹਿੰਦਾ ਜਾ ਕੇ ਵੀਰੇ ਨੂੰ ਵੀ ਤੂੰ ਆਹ ਗਾ, ਉਹ ਦੂਜੇ ਨੇ ਕਹਿਣਾ ਦੀ ਆਹ ਸੁਣਾ, ਤੀਜੇ ਨੇ ਕਹਿਣਾ ਇਹਦੇ ਪਿੱਛੇ ਧੱਕਾ ਮੁੱਕੀ ਹੋ ਜਾਂਦੀ, ਕੋਈ ਸਿਰ ਪਾੜ ਜਾਂਦਾ ਹਨਾ ਹਨਾ।
ਹੂੰ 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 ਪੁਲਿਸ ਨੇ ਮਤਲਬ ਲਾ ਐਂਡ ਆਰਡਰ ਦੀ ਵਿਵਸਥਾ ਨੂੰ ਸੈੱਟ ਕੀਤਾ।
ਚਲੋ ਇਹ ਛੱਡੋ। ਦੂਜੀ ਗੱਲ, ਮੰਨ ਲਓ ਉਹ ਵੀ ਨਾ ਹੁੰਦਾ, ਸਤਿੰਦਰ ਸਰਤਾਜ ਜੀ ਰਾਤ ਨੂੰ ਜਾਂਦੇ, ਉਹ ਇੱਕ ਫੇਮਸ ਸਿੰਗਰ ਆ, ਉਹਦੇ ਦੁਸ਼ਮਣ ਵੀ ਹੋ ਸਕਦੇ ਨੇ।
ਹੂੰ
ਜਦ ਉਹਨੂੰ ਇੰਨੇ ਲੋਕ ਪਿਆਰ ਕਰਨ ਵਾਲੇ ਨੇ ਤਾਂ ਓਬਵੀਅਸਲੀ ਦੁਸ਼ਮਣ ਵੀ ਹੋਣਗੇ।
ਬਿਲਕੁਲ। ਹੂੰ
ਉਹਨਾਂ ਨੂੰ ਕੋਈ ਨੀਮ ਹਕੀਮ ਹੋ ਜਾਂਦੀ। ਫਿਰ ਪਤਾ ਉਹ ਜਿਹੜੇ ਥੱਲੇ ਖੜੇ ਸੀ ਲੰਡੂ ਜੇ, ਉਹਨਾਂ ਨੇ ਪਤਾ ਕੀ ਕਹਿਣਾ ਸੀ ਆ ਕੇ, ਪੁਲਿਸ ਸੁੱਤੀ ਪਈ ਸੀ, ਪੁਲਿਸ ਨੇ ਕੀ ਕਰਨਾ ਸੀ, ਕਿੱਥੇ ਸੀ ਪੁਲਿਸ, ਕਿਉਂ ਬਈ ਤੁਸੀਂ ਕਿਸੇ ਪਾਸੇ ਨਹੀਂ ਕਿਸੇ ਨੂੰ ਜੀਣ ਦੋਗੇ।
ਹੂੰ ਹੂੰ
ਜੇ ਤੁਹਾਨੂੰ ਉਹਨਾਂ ਨੇ ਟਾਈਮ ਤੇ ਆ ਕੇ ਰੋਕਤਾ ਤੁਸੀਂ ਤਾਂ ਨਾ ਜੀਣ ਦਿੰਦੇ, ਜੇ ਉਹ ਬਾਅਦ ਚ ਤੁਸੀਂ ਸਿਰ ਪਾੜ ਕੇ ਹਸਪਤਾਲ ਚ ਪਹੁੰਚ ਜਾਂਦੇ ਰਜਿੰਦਰਾ ਚ, ਫਿਰ ਤੁਸੀਂ ਸਿਰ ਪਾਟੇ 'ਚ ਹੱਥ ਸੱਤ ਰੱਖ ਕੇ ਇਹ ਗੱਲ ਕਹਿਣੀ ਸੀ ਜੀ ਪੁਲਿਸ ਉੱਥੇ ਬਾਹਰ ਸੀ, ਪੁਲਿਸ ਨੇ ਕਿਸੇ ਨੂੰ ਛਡਾਇਆ ਨਹੀਂ, ਰੋਕਿਆ ਨਹੀਂ, ਪੁਲਿਸ ਜਾ ਕੇ ਸਾਈਡ ਤੇ ਬੈਠ ਗਈ।
ਹੂੰ
ਐਵੇਂ ਹੋਣਾ ਸੀ ਨਾ।
ਮਤਲਬ ਹਰ ਪਾਸੇ ਪੁਲਿਸ ਨੂੰ ਬਦਨਾਮੀ ਦਾ ਸਾਹਮਣਾ ਕਰਨਾ ਪੈਣਾ ਸੀ।
ਬਿਲਕੁਲ
ਤੁਸੀਂ ਕਹਿੰਦੇ ਹੋ ਵੀ ਉਹ ਗੱਲ ਬਿਲਕੁਲ ਠੀਕ ਹੈ ਜਿਹੜਾ ਉਹਨਾਂ ਨੇ ਰੋਕਿਆ।
ਬਿਲਕੁਲ।
ਠੀਕ ਹੈ। ਸੋ ਤੁਸੀਂ ਮੁੰਡੇ ਨੂੰ ਹੂੰ ਲੜਕੇ ਵਾਲੀ।
ਤੇ ਉਹ ਤੋਂ ਬਾਅਦ ਮੇਰੀ ਗੱਲ ਚੱਲ ਰਹੀ ਸੀ ਉਹ ਲੜਕੇ ਵਾਲੀ, ਤਾਂ ਭਈ ਮੈਂ ਉੱਥੇ ਥਾਣੇ 'ਚ ਗਈ, ਮੈਨੂੰ ਉਹਨਾਂ ਨੂੰ ਪੁੱਛਿਆ ਬੜੇ ਸਤਿਕਾਰ ਥਾਣੇ ਵਾਲੇ ਨੇ ਵਿਚਾਰੇ ਨੇ ਮੇਰੀ ਸਦਰ ਆਪਣੇ ਪਟਿਆਲਾ ਵਾਲੇ ਥਾਣਾ ਸਦਰ ਦੀ ਗੱਲ ਆ ਇਹ।
ਹੂੰ ਜੀ।
ਤਾਂ ਭਾਈ ਉਹ ਵਿਚਾਰੇ ਐਸ ਐਚ ਓ ਸਾਹਿਬ ਮੈਨੂੰ ਮਿਲੇ ਹਨਾ, ਉਹਨਾਂ ਦੇ ਹੋਰ ਵੀ ਜਿਹੜੇ ਮੁਲਾਜ਼ਮ ਸੀ ਮੇਰੇ ਵੀਰ ਉਹ ਵੀ ਮਿਲੇ ਨਾ, ਉਹਨਾਂ ਨੇ ਮੈਨੂੰ ਚਾਹ ਪਾਣੀ ਪਿਲਾਇਆ। ਉਹ ਕਹਿੰਦੇ ਆਓ ਮਹੰਤ ਜੀ ਆਓ, ਕਿਉਂਕਿ ਆਪਣਾ ਸਾਰੇ ਸਤਿਕਾਰ ਕਰਦੇ ਨੇ, ਆਪਣੀ ਰੱਬ ਵੱਲੋਂ ਇੱਕ ਪਰਮਾਤਮਾ ਵੱਲੋਂ ਰੂਹਾਨੀ ਬਰਕਤ ਆ ਨਾ ਕਿ ਆਪਣਾ ਸਾਰੇ ਸਤਿਕਾਰ ਕਰਦੇ ਆ, ਆਪਾਂ ਸਾਰਿਆਂ ਲਈ ਦੁਆਵਾਂ ਦਿੰਦੇ ਆ।
ਹੂੰ ਬਿਲਕੁਲ।
ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਤੇ ਭਈ ਉਹ ਜਿਹੜੀ ਐਂਟੀ ਪਾਰਟੀ ਸੀ ਜਿਨ੍ਹਾਂ ਨੇ ਕਹਿਤਾ ਡੇਢ ਲੱਖ ਖਾ ਲਿਆ ਜੀ, ਉਹ ਵੀ ਬੈਠੇ ਸੀ।
ਹੂੰ
ਮੈਂ ਕਿਹਾ ਦੇਖੋ ਤੁਸੀਂ ਵੀ ਬੱਚੇ ਵਾਲੇ ਹੋ ਨਾ, ਮੈਂ ਜਾਂਦੇ ਹੀ ਤੁਹਾਨੂੰ ਕਹਾਂ ਤੁਸੀਂ ਮਰ ਜਾਓ ਫਲਾਣਾ ਹੋ ਜਾਓ ਟਿਮ ਕਰਨੇ। ਮੈਂ ਕਿਹਾ ਤੁਸੀਂ ਵੀ ਭਈ ਆਪਣਾ ਦੁੱਖ ਦੱਸੋ, ਤੁਹਾਨੂੰ ਕੀ ਮਤਲਬ ਕਿ ਇਹ ਸਾਰਾ ਰਾਗ ਬੱਲਾ ਕੀ ਹੋਇਆ, ਤੁਸੀਂ ਕਿਵੇਂ ਡੇਢ ਲੱਖ ਲੈ ਲਿਆ? ਉਹ ਕਹਿੰਦੇ ਜੀ ਇੱਕ ਗੇਮ ਚੱਲੀ ਸੀਗੀ ਵੀ ਇੱਧਰੋਂ ਦਸ ਹਜ਼ਾਰ ਇੱਥੋਂ ਪਾਤਾ, ਉੱਥੋਂ ਵੀਹ ਨਿਕਲਦਾ, ਵੀਹ ਤੋਂ ਤੀਹ ਪਾਤਾ, ਤੀਹ ਤੋਂ ਪੰਜਾਹ ਹੋ ਗਿਆ, ਪੰਜਾਹ ਤੋਂ ਸੱਤਰ ਹੋ ਗਿਆ, ਸੱਤਰ ਤੋਂ ਅੱਸੀ, ਅੱਸੀ ਤੋਂ ਡੇਢ ਲੱਖ, ਡੇਢ ਲੱਖ ਤੋਂ ਇੱਕ ਜਣੇ ਨੂੰ ਡੇਢ ਲੱਖ ਮਿਲ ਗਿਆ, ਫਿਰ ਵੀਹ ਹਜ਼ਾਰ।
ਹੂੰ
ਮਤਲਬ ਕਿ ਇੱਕ ਨਾ ਗੇਮ ਚੱਲ ਰਹੀ ਐ ਐਵੇਂ ਕਹਿ ਲਓ, ਸੱਟਾ ਕਹਿ ਲਓ, ਆਨਲਾਈਨ ਜੂਆ ਕਹਿ ਲਓ, ਆਨਲਾਈਨ ਫਰਾਡ ਕਹਿ ਲਓ।
ਹੂੰ ਹੂੰ ਹਾਂ, ਆਨਲਾਈਨ ਫਰਾਡ ਕਹਿ ਲਓ, ਆਨਲਾਈਨ।
ਮੈਂ ਕਿਹਾ ਵੀ ਦੇਖ ਵੀਰੇ, ਤੂੰ ਤਾਂ ਮੈਨੂੰ ਕਹਿੰਦਾ ਸੀ ਮੇਰਾ ਡੇਢ ਲੱਖ ਗਿਆ ਹੈ, ਜਿਹੜਾ ਅੱਸੀ ਹਜ਼ਾਰ ਤੇਰੇ ਕੰਨੀ ਦੋ ਦੋ ਵਾਰ ਅੱਸੀ ਅੱਸੀ ਹਜ਼ਾਰ ਤੇਰੇ ਕੰਨੀ ਆਇਆ ਏ, ਤੂੰ ਇਹ ਵੀ ਤਾਂ ਹਿਸਾਬ ਦੇ ਫਿਰ ਵਿੱਚ।
ਹੂੰ
ਮੈਂ ਕਿਹਾ ਤੇ ਤੂੰ ਗਲਤ ਆ।
ਹੂੰ
ਤਾਂ ਮੈਂ ਇਸ ਕਰਕੇ ਲੋਕਾਂ ਨੂੰ ਕਹਿੰਦੀ ਆ ਵੀ ਜੇਕਰ ਤੁਹਾਨੂੰ ਮੇਰੀ ਹੈਲਪ ਦੀ ਲੋੜ ਆ ਨਾ, ਤੁਸੀਂ ਸਹੀ ਤੇ ਸੱਚੇ ਹੋਣੇ ਚਾਹੀਦੇ ਹੋ, ਤਾਂ ਮੈਂ ਤੁਹਾਡੀ ਮਦਦ ਕਰੂੰਗੀ।
ਹੂੰ
ਮੈਂ ਨਹੀਂ ਐਵੇਂ ਕਿਸੇ ਦੀ ਮਦਦ ਕਰਦੀ। ਪਤਾ ਨਹੀਂ ਰੋਜ਼ ਮੈਨੂੰ ਕਿੰਨੇ ਲੋਕ ਫੋਨ ਕਰਦੇ ਰਹਿੰਦੇ ਨੇ, ਸਾਡੀ ਹੈਲਪ ਕਰ ਦਿਓ ਜੀ, ਸਾਡੇ ਐਂ ਹੋ ਗਿਆ ਜੀ। ਨਹੀਂ।
ਬਹੁਤ ਅੱਛੀ ਗੱਲ ਹੈ ਕਿ ਸੱਚ ਦਾ ਸਾਥ ਦੇਣਾ ਚਾਹੀਦਾ ਹੈ।
ਜਿੱਥੇ ਬਿਲਕੁਲ, ਕਹਿੰਦੇ ਅੰਦਰ ਹੋਵੇ ਸੱਚ ਫਿਰ ਕੋਠੇ ਚੜ੍ਹ ਚੜ੍ਹ ਨੱਚ।
ਹੂੰ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਸਲੀਨ, ਤੁਸੀਂ ਪਹੁੰਚੇ, ਸਾਡੇ ਨਾਲ ਗੱਲਬਾਤ ਕੀਤੀ। ਤੁਹਾਨੂੰ ਦੱਸ ਦਈਏ, ਇਹ ਉਹ ਜੀਵਨ ਹੰਢਾਇਆ ਜਿਸ ਦੇ ਵਿੱਚ ਹਰ ਰੋਜ਼ ਪਤਾ ਨਹੀਂ ਕਿੰਨੀਆਂ ਗਾਲਾਂ, ਕਿੰਨੀਆਂ ਬਦਦੁਆਵਾਂ ਮਿਲਦੀਆਂ ਸੀ, ਪਰ ਅੱਜ ਜਸਲੀਨ ਪਟਿਆਲਾ ਹਜ਼ਾਰਾਂ ਲੱਖਾਂ ਲੋਕਾਂ ਨੂੰ ਦੁਆਵਾਂ ਦੇ ਰਹੇ ਨੇ, ਉਹਨਾਂ ਦੀ ਮਦਦ ਕਰ ਰਹੇ ਨੇ। ਸਿਰਫ ਔਰ ਸਿਰਫ ਕਿਉਂ? ਕਿਉਂਕਿ ਇਹਨਾਂ ਦੇ ਇਰਾਦੇ ਮਜ਼ਬੂਤ ਸੀ, ਇਹਨਾਂ ਦੇ ਅੰਦਰ ਹੌਸਲਾ ਸੀ ਸਮਾਜ ਨਾਲ ਲੜਨ ਦਾ, ਪਰਿਵਾਰ ਨਾਲ ਲੜਨ ਦਾ ਤੇ ਕੁਝ ਬਣਨ ਦਾ। ਇੱਕ ਉਹ ਸ਼ਖਸ ਜਿਹੜਾ ਕਦੇ ਸੁਸਾਈਡ ਨੋਟ ਲਿਖ ਰਿਹਾ ਸੀ, ਫਿਰ ਉਹ ਅੱਜ ਨੋਟ ਉਹ ਲਿਖਦਾ ਕਿ ਉਹ ਐਮਐਲਏ ਦੀ ਟਿਕਟ ਦੇ ਉੱਤੇ ਵੀ ਲੜਦਾ। ਸੋ ਇਹ ਸਿਰਫ ਇਹਨਾਂ ਦੇ ਹੌਸਲੇ ਨੇ, ਅਸੀਂ ਸਲਾਮ ਕਰਦੇ ਹਾਂ ਇਹਨਾਂ ਦੇ ਹੌਸਲੇ ਨੂੰ। ਧੰਨਵਾਦ।